Deepak ji, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵਾਸੂ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਪੰਜਾਬ ਦੇ ਵਿੱਚ ਇੱਕ ਹੋਰ ਜ਼ਿਮਨੀ ਚੋਣ ਆ ਗਈ।
ਆਈ ਹੋਈ ਤਾਂ ਬਹੁਤ ਦੇਰ ਹੋ ਗਈ ਜੀ, ਸਰਕਾਰ ਕਰਾਉਣ ਨੂੰ ਇਹ ਤਿਆਰ ਨਹੀਂ।
ਹੂੰ
ਅਸਲ ਦੇ ਵਿੱਚ ਤਰਨ ਤਾਰਨ ਦੀ ਜਿਮਨੀ ਚੋਣ ਲਈ ਆਪਾਂ ਦੇਖ ਰਹੇ ਹਾਂ ਕਿ ਤਿਆਰੀਆਂ ਚੱਲ ਰਹੀਆਂ ਨੇ, ਚੋਣ ਪ੍ਰਚਾਰ ਚੱਲ ਰਿਹਾ, ਸਰਕਾਰ ਉੱਥੇ ਹੀ ਡੇਰੇ ਲਾ ਲਾ ਚੁੱਕੀ ਹੈ ਲਗਭਗ, ਵਿਰੋਧੀ ਧਿਰਾਂ ਵੀ ਪੂਰੇ ਜ਼ੋਰ ਸ਼ੋਰ ਨਾਲ ਲੜ ਰਹੀਆਂ ਨੇ, ਕਿਉਂਕਿ ਗਿਆਰਾਂ ਤਰੀਕ ਨੂੰ ਜਦੋਂ ਬਿਹਾਰ ਦਾ ਦੂਜਾ ਗੇੜ ਹੋਏਗਾ, ਉਹਦੇ ਨਾਲ ਹੀ ਤਰਨ ਤਾਰਨ 'ਚ ਵੋਟ ਪੈਣੀ ਹੈ ਤੇ ਚੌਦਾਂ ਨੂੰ ਉਹਦੇ ਨਤੀਜੇ ਆਉਣੇ ਆ ਬਿਹਾਰ ਦੇ ਨਤੀਜਿਆਂ ਦੇ ਨਾਲ। ਪਰ ਖਡੂਰ ਸਾਹਿਬ ਹਲਕਾ, ਜਿੱਥੋਂ ਮਨਜਿੰਦਰ ਸਿੰਘ ਲਾਲਪੁਰਾ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹਨਾਂ ਨੂੰ ਸਥਾਨਕ ਅਦਾਲਤ ਵੱਲੋਂ ਚਾਰ ਸਾਲ ਦੀ ਸਜ਼ਾ ਸੁਣਾਈ ਗਈ ਸੀ ਇੱਕ ਛੇੜਛਾੜ ਦੇ, ਬਦਤਮੀਜ਼ੀ ਬਦਤਮੀਜ਼ੀ ਦੇ ਉਸ ਮਾਮਲੇ ਦੇ ਵਿੱਚ ਕਿ ਇੱਕ ਔਰਤ ਨੂੰ ਜਦੋਂ ਟੈਕਸੀ ਚਲਾਉਂਦੇ ਸੀ, ਵਿਆਹ ਦੇ ਦੌਰਾਨ ਇੱਕ ਲੈ ਕੇ ਗਏ ਤੇ ਉੱਥੇ ਬਦਸਲੂਕੀ ਕੀਤੀ, ਜਿਹਦੇ ਕਾਰਨ ਉਹਨਾਂ ਨੂੰ ਸਥਾਨਕ ਅਦਾਲਤ ਨੇ ਚਾਰ ਸਾਲ ਦੀ ਸਜ਼ਾ ਸੁਣਾਈ। ਬਸ ਜੀ, ਹੁਣ ਨਿਯਮ ਕਹਿੰਦਾ, ਕਾਨੂੰਨ ਕਹਿੰਦਾ ਕਿ ਜਦੋਂ ਕਿਸੇ ਚੁਣੇ ਨੁਮਾਇੰਦੇ ਨੂੰ, ਐਮਐਲਏ ਨੂੰ, ਐਮਪੀ ਨੂੰ ਦੋ ਸਾਲ ਜਾਂ ਦੋ ਸਾਲ ਤੋਂ ਵੱਧ ਦੀ ਸਜ਼ਾ ਹੋ ਜਾਂਦੀ ਹੈ ਤਾਂ ਉਹਦੀ ਮੈਂਬਰੀ ਆਪਣੇ ਆਪ ਖਾਰਜ ਹੋ ਜਾਂਦੀ ਹੈ। ਮਤਲਬ ਜਿਸ ਦਿਨ ਹੇਠਲੀ ਅਦਾਲਤ ਨੇ ਉਹਨਾਂ ਨੂੰ ਸਜ਼ਾ ਸੁਣਾਈ, ਉਸ ਦੇ ਨਾਲ ਹੀ ਉਹਨਾਂ ਦੀ ਵਿਧਾਇਕੀ ਤਾਂ ਖਤਮ ਹੋ ਗਈ। ਤੇ ਫਿਰ ਜਦੋਂ ਇਹ ਵਿਧਾਇਕੀ ਖਤਮ ਹੋਈ, ਉਹ ਤੋਂ ਬਾਅਦ ਤੁਰੰਤ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਹ ਸੀਟ ਨੂੰ ਖਾਲੀ ਡਿਕਲੇਅਰ ਕਰਦੇ ਔਰ ਇਹਦੀ ਸੂਚਨਾ ਭਾਰਤੀ ਚੋਣ ਕਮਿਸ਼ਨ ਨੂੰ ਦਿੰਦੇ, ਤੇ ਅੱਜ ਜਿਹੜਾ ਤਰਨਤਾਰਨ ਦੀ ਚੋਣ ਹੋ ਰਹੀ ਹੈ, ਉਹਦੇ ਨਾਲ ਹੀ ਖਡੂਰ ਸਾਹਿਬ ਦੀ ਚੋਣ ਵੀ ਹੋ ਜਾਣੀ ਸੀ। ਪਰ ਆਪਾਂ ਤਾਂ ਜਾਣਦੇ ਹਾਂ ਕਿ ਸਿਆਸਤ ਤਾਂ ਹੋਰ ਤਰ੍ਹਾਂ ਚੱਲਦੀ ਹੈ, ਉਹ ਨਿਯਮ ਨਾਲ ਥੋੜ੍ਹਾ ਚੱਲਦੀ ਹੈ, ਉਹ ਤਾਂ ਜੁਗਾੜ ਨਾਲ ਚੱਲਦੀ ਹੈ। ਤੁਹਾਡੇ ਧਿਆਨ ਚ ਹੋਣਾ, ਪਿਛਲੀ ਵਾਰ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਹੋਰੀ ਮੁੱਖ ਮੰਤਰੀ ਸੀ, ਉਸ ਸਮੇਂ ਰੋਪੜ ਤੋਂ ਐਮਐਲਏ ਸੀ ਉਹਨਾਂ ਦੇ ਸੰਦੋਆ ਹੋਰੀ, ਉਹ ਆਮ ਆਦਮੀ ਪਾਰਟੀ ਤੋਂ ਨਾਰਾਜ਼ ਨਾਰਾਜ਼ ਹੋ ਕੇ ਇੱਧਰ ਵੀ ਆ ਗਏ ਸੀ, ਤਾਂ ਵੀ ਉਹਨਾਂ ਦੀ ਵਿਧਾਇਕੀ ਚਲੀ ਗਈ। ਫਿਰ ਬਕਾਇਦਾ ਤੌਰ ਤੇ ਸੁਖਪਾਲ ਖਹਿਰਾ ਨਾਲ ਉਹਨਾਂ ਦੇ ਤਿੰਨ ਹੋਰ ਐਮਐਲਏ ਉਹ ਛੱਡ ਕੇ ਆ ਗਏ ਸੀ ਤੇ ਉਹਨਾਂ ਨੇ ਵੱਖਰੀ ਪਾਰਟੀ ਬਣਾ ਕੇ ਚੋਣ ਵੀ ਲੜ ਲਈ ਸੀ ਲੋਕ ਸਭਾ ਦੀ। ਉਹਦੇ ਬਾਵਜੂਦ ਵੀ ਮਤਲਬ ਕਿ ਉਹਨਾਂ ਦੀ ਵਿਧਾਇਕੀ ਖਾਰਜ ਨਹੀਂ ਕੀਤੀ ਕਾਂਗਰਸ ਨੇ। ਤੇ ਪਰ ਇਹ ਤਾਂ ਕੱਟੜ ਇਮਾਨਦਾਰ ਆਏ ਸੀ, ਇਹ ਤਾਂ ਲੋਕਪਾਲ ਵਾਲੇ ਆਏ ਸੀ, ਹੈਂ, ਇਹ ਤਾਂ ਸਵਰਾਜ ਵਾਲੇ ਆਏ ਸੀ, ਤੇ ਇਹਨਾਂ ਨੇ ਤਾਂ ਸਾਰਾ ਕੁਝ ਨਿਯਮਾਵਲੀ ਤਹਿਤ ਕਰਨਾ ਸੀ। ਹੁਣ ਉਹਦੇ ਅਨੁਸਾਰ ਜਿਵੇਂ ਸਾਰਿਆਂ ਦੇ ਧਿਆਨ ਚ ਹੋਣਾ ਕਿ ਰਾਹੁਲ ਗਾਂਧੀ ਜਦੋਂ ਮਾਣਹਾਨੀ ਵਾਲਾ ਮਾਮਲਾ ਬਣਿਆ ਸੀਗਾ ਤੇ ਉਹਦੇ ਵਿੱਚ ਉਹਨਾਂ ਤੋਂ ਘਰ ਵੀ ਖਾਲੀ ਕਰਾ, ਹੈ, ਉਹਨਾਂ ਦੀ ਵਿਧਾਇਕੀ, ਐਮਪੀ ਵੀ ਜਾ, ਉਹ ਸਾਰਾ ਕੁਝ ਖਾਰਜ ਹੋ ਗਿਆ ਸੀ। ਸੋ ਬੇਸ਼ੱਕ ਉੱਪਰਲੀ ਅਦਾਲਤ ਜਾ ਕੇ ਬਾਅਦ ਚੋਂ ਰਾਹਤ ਮਿਲਦੀ। ਇਸ ਤਰੀਕੇ ਨਾਲ ਇੱਥੇ ਮਨਜਿੰਦਰ ਸਿੰਘ ਲਾਲਪੁਰਾ ਦੀ ਵਿਧਾਇਕੀ ਤਾਂ ਉਸੇ ਦਿਨ ਹੀ ਚਲੀ ਗਈ ਸੀ ਜਿਸ ਦਿਨ ਉਹਨਾਂ ਨੂੰ ਐਲਾਨਿਆ ਗਿਆ ਵੀ ਇਹ ਦੋਸ਼ੀ ਕਰਾਰ ਹੈ ਚਾਰ ਸਾਲ ਲਈ।
ਪਰ ਹੁਣ ਉੱਪਰਲੀ ਅਦਾਲਤ 'ਚ ਅੱਜ ਸੁਣਵਾਈ ਸੀ। ਜੇ ਆਪਾਂ ਇਹ ਵੀ ਇੰਤਜ਼ਾਰ ਕਰ ਲੈਂਦੇ ਕਿ ਅੱਜ ਹਾਈ ਕੋਰਟ 'ਚ ਸੁਣਵਾਈ ਸੀਗੀ, ਹਾਈ ਕੋਰਟ ਨੇ ਤੁਰੰਤ ਪਹਿਲੇ ਪ੍ਰਭਾਵ ਨਾਲ ਉਹਨਾਂ ਦੀ ਸਜ਼ਾ ਦੇ ਉੱਤੇ ਫਿਲਹਾਲ ਰੋਕ ਨਹੀਂ ਲਾਈ। ਬੇਸ਼ੱਕ ਸੁਣਵਾਈ ਹੋਏਗੀ, ਹੁਣ ਤਰੀਕ ਤੈਅ ਹੋ ਗਈ ਹੈ ਕਿ ਅਠਾਰਾਂ ਤਰੀਕ ਨੂੰ, ਅਠਾਰਾਂ ਨਵੰਬਰ ਨੂੰ ਦੁਬਾਰਾ ਸੁਣਵਾਈ ਹੋਣੀ ਹੈ। ਕਿਹਾ ਗਿਆ ਮਨਜਿੰਦਰ ਸਿੰਘ ਲਾਲਪੁਰਾ ਦੀ ਧਿਰ ਨੂੰ ਕਿ ਉਹਨਾਂ ਦੇ ਵਕੀਲਾਂ ਨੂੰ ਕਿ ਭਾਈ ਆਪਣੇ ਪੂਰੇ ਦਸਤਾਵੇਜ਼, ਆਪਣੇ ਤੱਥ ਲੈ ਕੇ ਆਇਓ, ਹੈ ਨਾ, ਕਿ ਕਿਹੜੇ ਆਧਾਰ ਤੇ ਤੁਸੀਂ ਚਾਹੁੰਦੇ ਹੋ ਕਿ ਹਾਂ ਹੇਠਲੀ ਅਦਾਲਤ ਦੇ ਫੈਸਲੇ ਤੇ ਰੋਕ ਲਾਈਏ। ਸੋ ਪਰ ਇਹ ਨਹੀਂ ਕਿਹਾ ਕਿ ਹਾਂ ਅੱਜ ਤੋਂ ਤੁਹਾਡੇ ਸਜ਼ਾ ਤੇ ਰੋਕ ਹੈ, ਇਹਦਾ ਮਤਲਬ ਸਜ਼ਾ ਤਾਂ ਬਰਕਰਾਰ ਹੈ। ਹੁਣ ਹਾਈ ਕੋਰਟ ਨੇ ਵੀ ਜੇ ਸਜ਼ਾ ਨੂੰ ਅਜੇ ਤੱਕ ਬਰਕਰਾਰ ਰੱਖਿਆ, ਚਾਹੇ ਅਠਾਰਾਂ ਨੂੰ ਜਾ ਕੇ ਕੁਝ ਫੈਸਲਾ ਆਵੇ, ਤੇ ਫਿਰ ਇਹਨਾਂ ਲਈ ਤਾਂ, ਸਰਕਾਰ ਲਈ ਤਾਂ ਇਹ ਸ਼ੀਸ਼ਾ ਵਿਖਾਉਣ ਵਾਲੀ ਗੱਲ ਹੈ ਜੀ। ਤੇ ਫਿਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਐਲਾਨਣ। ਸੋ ਇਸ ਲਈ ਅੱਜ ਦੀ ਤਰੀਕ ਜੇ ਮੰਨਿਆ ਜਾਵੇ ਤਾਂ ਜਿਮਨੀ ਚੋਣ ਤੈਅ ਹੈ, ਪਰ ਇੱਥੇ ਕੋਈ ਫਰਕ ਨਹੀਂ ਪੈਂਦਾ। ਚਮੜੀ ਇੰਨੀ ਮੋਟੀ ਹੋ ਚੁੱਕੀ ਹੈ ਕਿ ਆਪਾਂ ਕਿੰਨੇ ਹੀ ਦਰਜਨ ਦੇ ਕਰੀਬ ਆਮ ਆਦਮੀ ਪਾਰਟੀ ਦੇ ਐਮਐਲਏ, ਮੰਤਰੀ, ਸੰਤਰੀ ਆਪਾਂ ਦੇਖ ਚੁੱਕੇ ਹਾਂ ਕਿਸੇ ਨਾ ਕਿਸੇ ਮਾਮਲਿਆਂ, ਚਾਹੇ ਉਹ ਭ੍ਰਿਸ਼ਟਾਚਾਰੀ ਨਾਲ ਸੰਬੰਧਿਤ ਹੋਣ, ਚਾਹੇ ਕੋਈ ਬਦਸਲੂਕੀ ਨਾਲ ਸੰਬੰਧਿਤ ਹੋਣ। ਇੱਕ ਫਰਾਰ ਹੈ ਪਠਾਨ ਮਾਜਰਾ, ਉਹ ਸੱਚਾ ਜਾਂ ਝੂਠਾ ਮਾਮਲਾ ਉਹਦੇ ਤੇ ਉਹ ਅਦਾਲਤ ਨੇ ਸਾਬਤ ਕਰਨਾ। ਪਰ ਤੁਹਾਡਾ ਮੌਜੂਦਾ ਚੁਣਿਆ ਇੱਕ ਐਮਐਲਏ ਫਰਾਰ ਹੋਵੇ ਤੇ ਜੀ ਤੁਹਾਡੀ ਅਦਾਲਤ ਉਹਨੂੰ ਕਹਿ ਰਹੀ ਹੋਵੇ ਕਿ ਲੱਭੋ ਜੀ ਕਿੱਥੇ ਹੈ, ਤੇ ਸਰਕਾਰ ਤੋਂ ਲੱਭਣਾ ਹੋਵੇ ਕਿਵੇਂ ਹੋ ਸਕਦਾ ਜੀ? ਪੁਲਿਸ ਚਾਹਵੇ ਤੇ ਕੀ ਅੱਜ ਦੀ ਤਰੀਕ 'ਚ ਉਹ ਬੰਦਾ ਆਨਲਾਈਨ ਚੈਨਲਾਂ ਨੂੰ ਇੰਟਰਵਿਊ ਦੇ ਰਿਹਾ ਤੇ ਉਹਦੀਆਂ ਜਾਰੀ ਹੁੰਦੇ ਨੇ, ਕਲਿੱਪ ਜਾਰੀ ਹੁੰਦੇ ਨੇ, ਤੇ ਫਿਰ ਇਹੀ ਜਿਹੀ ਟੈਕਨੋਲੋਜੀ ਦੇ ਯੁੱਗ 'ਚ ਲੱਭਣਾ ਕਿਵੇਂ ਔਖਾ? ਜਾਂ ਤਾਂ ਫਿਰ ਇਹ ਹੈ ਕਿ ਸਰਕਾਰ ਨਾਲ ਫੁੱਫੜ ਦੀ ਕੋਈ ਸੈਟਿੰਗ ਹੋ ਗਈ, ਕਿਉਂਕਿ ਰਿਸ਼ਤੇਦਾਰੀ 'ਚ ਰਿਸ਼ਤਾ ਬਣਦਾ ਉਧਰੋਂ ਦੂਸਰੇ ਪਾਸੇ, ਜਾਂ ਫਿਰ ਬੜੀ ਤਾਕਤ ਦਾ ਆਸ਼ੀਰਵਾਦ ਮਿਲ ਗਿਆ ਕਿ ਬਈ ਦਿੱਲੀ ਵਾਲੀ ਹੈ ਜਿਹੜੀ ਸੱਤਾਧਾਰੀ ਧਿਰ ਹੈ ਬੀਜੇਪੀ, ਉਧਰੋਂ ਥਾਪੜਾ ਮਿਲ ਗਿਆ, ਹੋ ਸਕਦਾ ਅਗਲੀ ਵਾਰ ਉਧਰ ਜਾਣਾ ਹੋਵੇ ਜਾਂ ਹੁਣੇ ਉਧਰ ਪਾਲਾ ਫੜ ਲਿਆ ਹੋਵੇ, ਉਧਰੋਂ ਤਾਰਾਂ ਖੜਕ ਕੇ ਆਉਣ ਕਿ ਨਾ ਇਹ ਇੱਧਰ ਨੂੰ ਦੇਖਣਾ ਨਹੀਂਗਾ, ਇਸ ਲਈ ਕੀ ਉਹਦੇ ਲਈ ਰਾਹ ਛੱਡਿਆ ਜਾ ਰਿਹਾ। ਹੋ ਸਕਦਾ ਆਉਂਦੇ ਦਿਨਾਂ 'ਚ ਉਹਨੂੰ ਵੀ, ਉਹਦੀ ਵੀ ਤੁਹਾਨੂੰ ਜ਼ਮਾਨਤ ਮਿਲਦੀ ਮਿਲੇ। ਪਰ ਇਹ ਧਿਰ ਦੇ ਵਿੱਚ ਇਹ ਸਵਾਲ ਵੱਡਾ ਖੜਾ ਕਿ ਇਹ ਚੁਣੇ ਨੁਮਾਇੰਦਿਆਂ ਦੇ ਮਾਮਲੇ 'ਚ ਫੈਸਲਾ, ਜੇ ਦਲ ਬਦਲੀ ਦੇ ਹਿਸਾਬ ਨਾਲ ਦੇਖੀਏ ਤਾਂ ਡਾਕਟਰ ਸੁੱਖੀ ਅਕਾਲੀ ਦਲ ਦੇ ਐਮਐਲਏ ਨੇ, ਪਰ ਇਹਨਾਂ ਨੇ ਆਪਣੇ ਵਾਲੇ ਪਾਲੇ 'ਚ ਲਿਆ ਕੇ ਉਹਨੂੰ ਚੇਅਰਮੈਨ ਬਣਾਇਆ ਹੋਇਆ ਤੇ ਉਹਨੇ ਅਸਤੀਫਾ ਵੀ ਦਿੱਤਾ ਸੀ, ਕਿਉਂਕਿ ਬਣਦਾ ਸੀਗਾ ਕਿ ਜੇ ਤੁਸੀਂ ਦਲ ਬਦਲਦੇ ਤੁਸੀਂ ਅਸਤੀਫਾ ਦੇਣਾ ਹੁੰਦਾ, ਉਹਦਾ ਅਸਤੀਫਾ ਹੀ ਅੱਜ ਤੱਕ ਪ੍ਰਵਾਨ ਨਹੀਂ ਜੀ। ਸੋ ਇਸ ਲਈ ਜਦੋਂ ਅਜਿਹੀ ਸਥਿਤੀ ਹੋਵੇ, ਚੋਣ ਤਾਂ ਉਹ ਵੀ ਬਣਦੀ ਹੈ, ਜਿਮਨੀ ਚੋਣ ਤਾਂ ਉਹ ਵੀ ਪਈ ਹੈ। ਪਰ ਦੂਆ ਪੱਖ ਇਹ ਵੀ ਹੈ ਕਿ ਪੰਜਾਬ ਲਗਾਤਾਰ ਜਿਮਨੀ ਚੋਣ ਚੋਂ ਲੰਘ ਰਿਹਾ ਜਾਂ ਲਗਾਤਾਰ ਚੋਣਾਂ ਚੋਂ ਲੰਘ ਰਿਹਾ। ਪਹਿਲਾਂ ਅਸੀਂ ਮਤਲਬ ਵਿਧਾਨ ਸਭਾ ਚੋਣਾਂ ਆਈਆਂ, ਫਿਰ ਲੋਕ ਸਭਾ ਚੋਣਾਂ ਆਈਆਂ ਹੈ, ਸਰਕਾਰ ਬਣਦਿਆਂ ਹੀ ਮਤਲਬ ਮੁੱਖ ਮੰਤਰੀ ਦੀ ਖੁਦ ਵਾਲੀ ਐਮਪੀ ਸੀਟ ਖਾਲੀ ਹੋਈ ਸੀ ਤਾਂ ਉਹ ਲੋਕ ਸਭਾ ਦੀ ਜਿਮਨੀ ਚੋਣ ਆ ਗਈ ਸੀ। ਉਹ ਤੋਂ ਬਾਅਦ ਫਿਰ ਇੱਕ ਦੋ ਐਮਐਲਏ ਅਜਿਹੇ ਹੋਏ ਕਿ ਉਹਨਾਂ ਦੇ ਜਾਣ ਕਰਕੇ ਜਿਮਨੀ ਚੋਣ ਆਉਂਦੀਆਂ ਰਹੀਆਂ, ਫਿਰ ਐਮਪੀ ਕਰਕੇ ਚਾਰ ਚੋਣਾਂ ਆ ਗਈਆਂ। ਸੋ ਲਗਾਤਾਰ ਦਰਜਨ ਦੇ ਕਰੀਬ ਪਹੁੰਚ ਜਾਣੀਆਂ ਨੇ ਜੀ ਜਿਮਨੀ ਚੋਣਾਂ ਸਰਕਾਰ ਜਾਂਦੇ ਆ, ਤੇ ਮੁੱਖ ਮੰਤਰੀ ਸਾਹਿਬ ਨੂੰ ਚਾਅ ਚੜ੍ਹਦਾ ਜਦੋਂ ਚੋਣ ਆ ਜਾਂਦੀ ਕਿ ਲੈ ਵੀ ਰੋਡ ਸ਼ੋਅ ਕੱਢਾਂਗੇ, ਚੋਣ ਪ੍ਰਚਾਰ ਕਰਾਂਗੇ। ਸੋ ਪਰ ਇਹਦੇ ਨਾਲ ਪੰਜਾਬ ਦੇ ਸਮੇਂ ਤੇ, ਖਰਚ ਤੇ, ਹੈ ਵੋਟਰਾਂ ਦੇ ਉੱਤੇ, ਉਹ ਸਾਰੇ ਤੇ ਉਹਦੇ ਨਾਲ ਨਾਲ ਫਿਰ ਤੁਸੀਂ ਅਫਸਰਸ਼ਾਹੀ ਝੌਂਕਣੀ ਹੈ ਤਾਂ ਉਹਦੇ ਤੇ ਸਾਰੇ ਕੰਮਕਾਰ ਤੇ ਅਸਰ ਪੈਣਾ ਆਮ ਲੋਕਾਂ ਦੇ। ਫਿਰ ਸਰਕਾਰ ਨੇ ਉੱਥੇ ਜਾ ਕੇ ਢੁਕਣਾ ਤਾਂ ਫਿਰ ਸਰਕਾਰੀ ਸਿਸਟਮ ਤੇ ਅਸਰ ਪੈਣਾ। ਸੋ ਜਦੋਂ ਤੁਸੀਂ ਚੋਣ ਮੋਡ 'ਚ ਰਹਿਣਾ, ਕਦੇ ਪੰਚਾਇਤੀ ਆ ਗਈ ਜੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਤੋਂ ਤੁਸੀਂ ਭੱਜੀ ਜਾਂਦੇ ਹੋ, ਹੁਣ ਉਹ ਦਸੰਬਰ ਤੱਕ ਦਾ ਸਮਾਂ। ਸੋ ਪੰਜਾਬ ਨੂੰ ਚੋਣ ਮੋਡ 'ਚ ਰੱਖ ਕੇ ਹੀ ਸਰਕਾਰ ਨੇ ਆਪਣੇ ਪੰਜ ਸਾਲ ਲੰਘਾ ਦੇਣੇ ਆ। ਪਰ ਕੀਤੇ ਵਾਅਦੇ, ਵਾਅਦੇ ਕਾਹਦੇ ਸੀ? ਕੱਪੜਿਆਂ ਲੀੜਿਆਂ ਵਾਂਗ ਗਰੰਟੀਆਂ ਸੀ, ਉਹ ਵੀ ਪੂਰੀਆਂ ਨਹੀਂ ਹੋਈਆਂ। ਸੋ ਪਰ ਇਹ ਖਦਸ਼ਾ ਖੜਾ ਹੋ ਗਿਆ ਜੀ ਕਿ ਪੰਜਾਬ ਦੇ ਮੂਹਰੇ ਇੱਕ ਹੋਰ ਜਿਮਨੀ ਚੋਣ ਆਉਣ ਵਾਲੇ ਸਮੇਂ 'ਚ ਆਉਣ ਵਾਲੀ ਹੈ।
ਤੇ ਦੀਪਕ ਜੀ, ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲ ਸਿਆਸੀ ਤੀਰ ਵੀ ਛੱਡੇ ਨੇ ਤੇ ਨਾਲੇ ਸਮਾਂ ਵੀ ਮੰਗਿਆ ਉਹਨਾਂ ਕੋਲੋਂ।
ਹੂੰ ਹਾਂ, ਬਿਲਕੁਲ ਜੀ। ਅੱਜ ਮੁੱਖ ਮੰਤਰੀ ਸਾਹਿਬ ਵਿਚਾਰੇ ਜੇ ਬਣ ਕੇ ਪ੍ਰੈਸ ਕਾਨਫਰੰਸ ਕਰ ਰਹੇ ਸੀ। ਅੱਜ ਅਸਲ 'ਚ ਕੈਬਨਿਟ ਦੀ ਬੈਠਕ ਸੀ ਵਾਸੂ ਜੀ, ਤੇ ਉਸ ਕੈਬਨਿਟ ਦੀ ਬੈਠਕ 'ਚ ਕੁਝ ਤਰ੍ਹਾਂ ਜਾਂ ਮੀਡੀਆ ਇਹ ਉਮੀਦ ਕਰ ਰਿਹਾ ਸੀ ਕਿ ਸ਼ਾਇਦ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਰਕਾਰ ਆਪਣੇ ਪੱਧਰ ਤੇ ਮਨਾਉਣ ਜਾ ਰਹੀ ਹੈ, ਉਹਨੂੰ ਲੈ ਕੇ ਕੁਝ ਫੈਸਲੇ ਲਏ ਜਾਣਗੇ। ਖਾਸ ਕਰਕੇ ਜਿਵੇਂ ਇਜਲਾਸ ਹੈ ਜਿਹੜਾ ਇੱਕ ਉਹ ਉੱਥੇ ਸ਼੍ਰੀ ਅਨੰਦਪੁਰ ਸਾਹਿਬ ਰੱਖਿਆ, ਪਰ ਸਰਕਾਰ ਨੇ ਕੁਝ ਹੋਰ ਫੈਸਲੇ ਲਏ ਔਰ ਉਹ ਜਿਹੜੇ ਮੁੱਢਲੇ ਫੈਸਲੇ ਨੇ ਕਿ ਜੀ ਹੁਣ ਕਲੋਨੀਆਂ ਕੱਟਣ ਵਾਲੇ ਤਿੰਨ ਦੀ ਬਜਾਏ ਚਾਰ ਮੰਜ਼ਿਲਾ ਪਾ ਲਿਆ ਕਰਨ। ਮਤਲਬ ਹਰ ਗੱਲ ਇਹਨਾਂ ਦੀ ਕਿਤੇ ਨਾ ਕਿਤੇ ਲੈਂਡ ਮਾਫੀਆ ਦੇ ਨੇੜੇ ਤੇੜੇ ਆ ਕੇ ਮੁੱਕਦੀ ਹੈ। ਕਦੇ ਮੰਡੀ ਵੇਚ ਦਿਓ, ਕਦੇ ਸ਼ਾਮਲਾਟ ਕਬਜ਼ਾ ਲਓ, ਹੈ ਨਾ, ਕਦੇ ਲੈਂਡ ਪੂਲਿੰਗ ਵਾਲੀ ਪਾਲਿਸੀ ਲਿਆਓ, ਹੈ ਕਦੇ ਗੈਸਟ ਹਾਊਸ ਰੈਸਟ ਹਾਊਸ ਵੇਚ ਲਓ, ਹੈ ਕਦੇ ਪਿੰਡਾਂ ਕੋਲ ਜਿਹੜਾ ਜ਼ਮੀਨਾਂ ਜਾਇਦਾਦਾਂ ਦੇ ਕੇ ਉਹਨਾਂ ਕੋਲ ਪੈਸਾ ਆਇਆ ਉਹ ਚੋਂ ਹਿੱਸਾ ਲੈ ਲਓ, ਹੈ ਨਾ। ਉਹ ਇਸ ਤਰੀਕੇ ਨਾਲ ਹਰ ਗੱਲ ਇਹਨਾਂ ਦੀ ਉੱਥੇ ਹੀ ਆ ਕੇ ਖੜਦੀ ਹੈ ਕਿ ਪਤਾ ਨਹੀਂ ਕਿਉਂ ਇਹਨਾਂ ਨੂੰ ਲੱਗਿਆ ਪਿਆ ਕਿ ਪੈਸਾ ਇਕੱਠਾ ਕਰ ਲਈਏ। ਰਾਜ ਸਭਾ ਦੇ ਜਿਹੜੇ ਚੁਣੇ ਨੁਮਾਇੰਦੇ ਨੇ, ਸੱਤ ਰਾਜ ਸਭਾ ਮੈਂਬਰ ਨੇ ਪੰਜਾਬ ਦੇ, ਉਹਨਾਂ ਸੱਤਾਂ ਨੇ ਲਗਭਗ ਆਪਣਾ ਐਮਪੀ ਵਾਲਾ ਕੋਟਾ ਵਰਤਿਆ ਹੀ ਨਹੀਂ ਲੋਕਾਂ ਦੇ ਲਈ। ਉਹ ਜਿੰਨਾ ਪਿਆ ਹੁਣ ਕਹਿੰਦੇ ਉਹਦਾ ਹਿਸਾਬ ਕਿਤਾਬ ਲਾ ਕੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਰੰਗਲਾ ਪੰਜਾਬ ਵਾਲੇ ਚ ਪਾ ਲਓ। ਉਹ ਰੰਗਲਾ ਪੰਜਾਬ ਵਾਲਾ ਨਾ ਆਰਟੀਆਈ ਚ ਆਵੇ ਨਾ ਕਿਸੇ ਚ ਆਵੇ, ਕੱਲ੍ਹ ਨੂੰ ਪਤਾ ਨਹੀਂ ਵੋਟਾਂ ਲਈ ਵਰਤਣਾ ਕਿ ਕਾਹਦੇ ਲਈ। ਪਰ ਸਵਾਲ ਇਹ ਹੈ ਕਿ ਅੱਜ ਕੈਬਨਿਟ ਦੀ ਬੈਠਕ ਦੇ ਫੈਸਲੇ ਸੁਣਾਉਣ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੂੰ ਜਿਹੜੇ ਵੀ ਸਵਾਲ ਹੋਏ ਉਹਨਾਂ ਚੋਂ ਕੇਂਦਰ ਤੇ ਨਿਸ਼ਾਨੇ ਬਿੰਨਦੇ ਨਜ਼ਰ ਆਏ। ਜੇ ਮੈਂ ਪੜਾਅ ਦਰ ਪੜਾਅ ਗੱਲ ਕਰਾਂ ਤਾਂ ਸਭ ਤੋਂ ਪਹਿਲਾਂ ਧੂਏ ਦੇ ਹਵਾਲੇ ਨਾਲ ਮੁੱਖ ਮੰਤਰੀ ਸਾਹਿਬ ਨੇ ਤੰਜ ਕੱਸਿਆ। ਕਹਿੰਦੇ ਵੀ ਪ੍ਰਧਾਨ ਮੰਤਰੀ ਜੀ ਤਾਂ ਮਤਲਬ ਵਿਸ਼ਵ ਤਾਕਤ ਕਹਿੰਦੇ ਨੇ, ਵਿਸ਼ਵ ਗੁਰੂ ਕਹਾਉਂਦੇ ਨੇ, ਦੁਨੀਆ ਦੀਆਂ ਜੰਗਾਂ ਰਕਾਉਂਦੇ ਫਿਰਦੇ ਨੇ, ਫਿਰ ਧੂੰਆਂ ਵੀ ਰੋਕ ਲੈਂਦੇ। ਕਿ ਇਹਨਾਂ ਦੀ ਪਾਰਟੀ ਦੇ ਲੀਡਰ ਤਾਂ ਕਹੀ ਜਾਂਦੇ ਜੀ ਕਿ ਪੰਜਾਬ ਵਾਲਾ ਧੂੰਆਂ ਦਿੱਲੀ, ਕਹਿੰਦੇ ਵੀ ਹਰਿਆਣਾ ਰਸਤੇ 'ਚ ਦਿਖਦਾ ਹੀ ਨਹੀਂ ਕਿ ਪੰਜਾਬ ਔਰ ਦਿੱਲੀ ਦੇ ਵਿਚਾਲੇ ਤਾਂ ਹਰਿਆਣਾ ਆਉਂਦਾ, ਕਿ ਜਾਂ ਤਾਂ ਫਿਰ ਹਰਿਆਣੇ ਨੂੰ ਕਹਿੰਦੇ ਕਿ ਹਰਿਆਣੇ ਨੂੰ ਪਹਿਲਾਂ ਧੂੰਆਂ ਪਹੁੰਚ ਗਿਆ ਜਾਂ ਹਰਿਆਣੇ ਵਾਲਾ ਧੂੰਆਂ ਪਹੁੰਚ ਗਿਆ। ਤੇ ਕਹਿੰਦੇ ਪੰਜਾਬ ਵਾਲਾ ਧੂੰਆਂ ਇੰਨਾ ਕਿੰਨਾ ਕੁ ਸਿਆਣਾ ਜਿਹੜਾ ਕਨਾਟ ਪਲੇਸ 'ਚ ਜਾ ਕੇ ਰੁਕ ਜਾਂਦਾ, ਉਹ ਤੋਂ ਅੱਗੇ ਨਹੀਂ ਜਾਂਦਾ ਕਦੇ ਦਿੱਲੀ ਤੋਂ ਅੱਗੇ, ਕਿ ਦਿੱਲੀ 'ਚ ਕਿਵੇਂ ਰੁਕਦਾ। ਸੋ ਅੱਜ ਚੰਗੇ ਤੰਜ ਕਸੇ ਇਸ ਧੂੰਏ ਵਾਲੇ ਮਸਲੇ ਤੇ। ਪਰ ਮੁੱਖ ਮੰਤਰੀ ਸਾਹਿਬ ਇਹ ਗੱਲ ਕਰਦੇ ਕਿਉਂ ਭੁੱਲ ਜਾਂਦੇ ਨੇ ਕਿ ਜਦੋਂ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਸਰਕਾਰ ਸੀ, ਉਹ ਮੁੱਖ ਮੰਤਰੀ ਸੀ, ਪੰਜਾਬ ਦੇ ਵਿੱਚ ਅਕਾਲੀ ਬੀਜੇਪੀ ਜਾਂ ਕਾਂਗਰਸ ਕੈਪਟਨ ਚੰਨੀ ਦਾ ਰਾਜ ਸੀ, ਤਦ ਇਹੀ ਮਤਲਬ ਕੇਜਰੀਵਾਲ ਮਨੀਸ਼ ਸਿਸੋਦੀਆ ਦੀ ਅੱਖਾਂ ਨੂੰ ਵੀ ਪੰਜਾਬ ਦਾ ਹੀ ਧੂੰਆਂ ਲੱਗਦਾ ਸੀ ਜਨਾਬ। ਇਹ ਸਰਕਾਰ ਬਦਲ ਕੇ ਐਨਕਾਂ ਉਹੀ ਲੱਗੀਆਂ ਹੋਈਆਂ, ਹੁਣ ਦੂਈ ਸਰਕਾਰ ਦੇ ਲੱਗ ਗਈਆਂ। ਇਸੇ ਤਰ੍ਹਾਂ ਅੱਜ ਐਸ ਆਈ ਆਰ ਵਾਲੇ ਮੁੱਦੇ ਤੇ ਵੀ ਮੂੰਹ ਖੋਲਿਆ। ਆਪਾਂ ਇਕੱਲੇ ਗੱਲ ਕਰਕੇ ਹਟੇ ਹਾਂ ਕਿ ਸਰਕਾਰ ਬੋਲਦੀ ਨਹੀਂ, ਕਿਨਾਰਾ ਕਰਦੀ ਹੈ। ਅੱਜ ਮੁੱਖ ਮੰਤਰੀ ਸਾਹਿਬ ਨੇ ਉਸੇ ਪ੍ਰੈਸ ਕਾਨਫਰੰਸ ਦੇ ਵਿੱਚ ਬਾਸੂ ਜੀ ਐਸ ਆਈ ਆਰ ਦਾ ਜ਼ਿਕਰ ਕੀਤਾ। ਕਹਿੰਦੇ ਵੀ ਇਹ ਗੰਭੀਰ ਪਹਿਲੂ ਹੈ, ਰਾਜਨੀਤਿਕ ਧਿਰਾਂ ਇਹਦਾ ਵਿਰੋਧ ਕਰ ਰਹੀਆਂ, ਤੇ ਕਹਿੰਦੇ ਜੀ ਪਤਾ ਨਹੀਂ ਕੀ ਗੱਲ ਹੈ ਕਿ ਇਹ ਤਾਂ ਮੋਦੀ ਜੀ ਲਈ ਜਮਨਾ ਵੀ ਨਵੀਂ ਬਣਾ ਰਹੇ ਨੇ, ਜਿਹ 'ਚ ਉਹਨਾਂ ਨੇ ਇਸ਼ਨਾਨ ਕਰਨਾ ਹੋਵੇ, ਜੇ ਉਹ ਜਮਨਾ ਵੀ ਨਵੀਂ ਬਣਾ ਰਹੇ ਤੇ ਉਹਨਾਂ ਲਈ ਵੋਟਾਂ ਵੀ ਨਵੀਆਂ ਬਣਾ ਰਹੇ ਨੇ। ਸੋ ਇਸ ਲਈ ਕਹਿੰਦੇ ਕਿ ਇਹ ਨਾ ਹੋਵੇ ਕੱਲ ਨੂੰ ਐਸ ਆਈ ਆਰ ਵੋਟ ਚੋਰੀ ਨਾਲ ਆ ਜੁੜੇ। ਸੋ ਕਹਿੰਦੇ ਉਹ ਤੋਂ ਪਹਿਲਾਂ ਚੋਣ ਕਮਿਸ਼ਨ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ। ਬਿਲਕੁਲ ਗੰਭੀਰਤਾ ਨਾਲ ਲੈਣਾ ਚਾਹੀਦਾ ਜੀ। ਅੱਜ ਤੁਹਾਨੂੰ ਮੀਡੀਆ 'ਚ ਸਵਾਲ ਆ ਗਿਆ ਤੇ ਤੁਸੀਂ ਜਵਾਬ ਦਿੱਤਾ। ਜਨਾਬ, ਤੁਸੀਂ ਰਾਜਨੀਤਿਕ ਤੌਰ ਤੇ ਕਿਹੜੀ ਲੜਾਈ ਲੜ ਰਹੇ ਹੋ ਇਹਦੇ ਲਈ? ਤੁਸੀਂ ਸੂਬੇ ਦੇ ਮੁਖੀ ਹੋ, ਤੁਸੀਂ ਮੁੱਖ ਮੰਤਰੀ ਹੋਣ ਦੇ ਨਾਤੇ ਸਰਕਾਰੀ ਤੌਰ ਤੇ ਇਹਨੂੰ ਲੈ ਕੇ ਕਿਹੜਾ ਹੁਕਮ ਸੁਣਾਇਆ, ਇਹਨੂੰ ਰੋਕਣ ਦੇ ਲਈ ਕਿਹੜੀ ਕਵਾਇਦ ਕੀਤੀ ਹੈ, ਕਿਹੜੀ ਅਧਿਕਾਰੀਆਂ ਨਾਲ ਬੈਠਕ ਕੀਤੀ ਹੈ, ਕਿਹੜੀ ਵਿਰੋਧੀ ਦਲਾਂ ਨਾਲ ਬੈਠਕ ਕੀਤੀ ਹੈ, ਕਿਹੜੇ ਪੰਜਾਬ ਦੇ ਜਨਤਕ ਤੌਰ ਦੇ ਉੱਤੇ ਇਹਨੂੰ ਪਲੇਟਫਾਰਮ ਤੇ ਲੈ ਆਏ, ਕਿੱਥੇ ਲੈ ਆਏ? ਮੀਡੀਆ 'ਚ ਤੰਜ ਕੱਸਤਾ, ਉਹ ਕੱਟ ਕੇ ਪੀਸ ਚੱਲੀ ਜਾਣਗੇ ਰੀਲਾਂ ਤੁਹਾਡੇ ਪੇਜਾਂ ਤੇ ਵੀ, ਤੁਹਾਡੇ ਚਹੇਤਿਆਂ ਦੇ ਪੇਜਾਂ ਤੇ ਵੀ ਤੇ ਮੀਡੀਆ ਤੇ ਵੀ, ਉਹ ਆਪਣੇ ਵਿਊਜ਼ ਦੇਖੀ ਜਾਣਗੇ ਕਿੰਨੇ ਆਏ। ਮੁੱਦਾ ਕਿੱਥੇ ਗਿਆ? ਐਸ ਆਈ ਆਰ ਦੀ ਲੜਾਈ ਕਦੋਂ ਲੜੋਗੇ ਇਸ ਵਾਰ? ਇਸੇ ਤਰ੍ਹਾਂ ਹੜ੍ਹ ਵਾਲੇ ਮਾਮਲੇ ਤੇ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਆਇਆ ਜੀ ਕਿ ਕੇਂਦਰ ਕੀ ਕਰ ਰਿਹਾ ਜੀ, ਸਹਿਯੋਗ ਦੇ ਰਿਹਾ। ਕਿੱਥੇ ਜੀ? ਉਹ ਸੋਲਾਂ ਸੌ ਕਰੋੜ ਕਹਿੰਦੇ ਜਿਹੜਾ ਸੀ, ਉਹ ਵੀ ਜਿਹੜੀਆਂ ਕੇਂਦਰੀ ਯੋਜਨਾਵਾਂ ਦਾ ਲਾਭ ਸਾਨੂੰ ਮਿਲਣਾ ਹੀ ਹੁੰਦਾ ਕੇਂਦਰ ਦਾ ਸੂਬਿਆਂ ਨੂੰ, ਉਹਦੇ ਵਿੱਚੇ ਕੱਟੀ ਜਾਂਦੇ ਨੇ। ਕਹਿੰਦੇ ਜੇ ਹੜ੍ਹ ਨਾ ਆਏ ਹੁੰਦੇ ਉਹ ਯੋਜਨਾਵਾਂ ਤਾਂ ਤਾਂ ਵੀ ਸਾਡੇ ਤੇ ਲਾਗੂ ਹੋਣੀਆਂ ਸੀ, ਉਹਦਾ ਫੰਡ ਤਾਂ ਤਾਂ ਵੀ ਆਉਣਾ ਸੀ ਹੈਂ। ਪਰ ਕਹਿੰਦੇ ਜੀ ਹੁਣ ਉਹਦੇ 'ਚ ਗਿਣ ਗੁਣ ਕੇ ਕਹੀ ਜਾਂਦੇ ਨੇ ਲਓ ਜੀ ਸੋਲਾਂ ਸੌ ਕਰੋੜ ਪੂਰਾ ਕਰ ਦੇਣਗੇ। ਕਹਿੰਦੇ ਜਦੋਂ ਕਿ ਸਾਨੂੰ ਕਿਹਾ ਸੀ ਟੋਕਨ ਮਨੀ। ਜਿਹੜੀ ਗੱਲ ਅੱਜ ਕਹਿ ਰਹੇ ਹੋ ਮੁੱਖ ਮੰਤਰੀ ਸਾਹਿਬ ਟੋਕਨ ਮਨੀ, ਇਹ ਗੱਲ ਅਮਿਤ ਸ਼ਾਹ ਦੇ ਘਰ ਤੋਂ ਬਾਹਰ ਨਿਕਲਣ ਤੋਂ ਬਾਅਦ ਚੱਜ ਨਾਲ ਕਹਿ ਨਹੀਂ ਹੋਈ ਸੀ, ਉੱਥੇ ਜੀਭ ਥਥਲਾ ਕਿਉਂ ਗਈ ਸੀ? ਸਵਾਲ ਤਾਂ ਇਹ ਵੀ ਹੈ। ਤੇ ਉਹਨਾਂ ਦਾ ਜਦੇ ਮਗਰੇ ਪ੍ਰੈਸ ਨੋਟ ਆ ਗਿਆ ਸੀ ਕਿ ਕੋਈ ਟੋਕਨ ਮਨੀ ਨਹੀਂ, ਇਹੀ ਮਿਲਣਾ, ਹੋਰ ਕੁਝ ਨਹੀਂ ਮਿਲਣਾ। ਫਿਰ ਉਹ ਤੋਂ ਮੋੜਵਾਂ ਜਵਾਬ ਕਿਉਂ ਨਹੀਂ ਦੇ ਹੋਇਆ? ਤੇ ਅੱਜ ਤੁਸੀਂ ਇਹ ਕਹਿ ਰਹੇ ਹੋ ਜੀ ਕਿ ਨਹੀਂ। ਜੇ ਇਹ ਸਵਾਲ ਹੈ ਕਿ ਉਹ ਕੇਂਦਰ ਬਿਲਕੁਲ ਧੋਖਾ ਕਰ ਰਿਹਾ ਪੰਜਾਬ ਦੇ ਨਾਲ, ਵਿਤਕਰਾ ਕਰ ਰਿਹਾ, ਆਪਾਂ ਹਰ ਰੋਜ਼ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਦੇਖਣਾ ਚਾਹੀਦਾ ਸੀ ਕਿ ਉਹ ਸੂਬਾ ਜਿਹੜਾ ਅੰਨ ਦੇ ਭੰਡਾਰ ਭਰਦਾ, ਚੌਲ ਸਾਨੂੰ ਲੋੜ ਨਹੀਂ ਤਾਂ ਵੀ ਤੁਹਾਨੂੰ ਦਿੰਨੇ ਆ। ਪਰ ਜਨਾਬ ਜੇ ਇੱਕ ਸਵਾਲ ਉਧਰ ਨੂੰ ਹੈ ਤਾਂ ਇੱਕ ਸਵਾਲ ਤੁਹਾਨੂੰ ਵੀ ਹੈ। ਤੁਸੀਂ ਜਿਹੜੇ ਚੈੱਕ ਵੰਡ ਕੇ ਆਏ, ਮੁੱਖ ਮੰਤਰੀ ਭਗਵੰਤ ਮਾਨ ਜੀ ਖੁਦ ਚੈੱਕ ਵੰਡ ਕੇ ਆਏ ਨੇ ਹੜ੍ਹ ਪੀੜਤਾਂ ਲਈ, ਪੂਰੇ ਬੋਰਡ ਲੱਗੇ, ਪੂਰਾ ਪ੍ਰਚਾਰ ਹੋਇਆ। ਬਾਸੂ ਜੀ ਜ਼ਿਆਦਾਤਰ ਉਹ ਚੈੱਕ ਲੋਕਾਂ ਤੋਂ ਇਹ ਕਹਿ ਕੇ ਵਾਪਸ ਲੈ ਲਏ ਪ੍ਰਸ਼ਾਸਨ ਨੇ ਕਿ ਜੀ ਅਸੀਂ ਨਾ ਤੁਹਾਨੂੰ ਬੜੇ ਚੈੱਕ ਕਰਕੇ ਦੇਵਾਂਗੇ ਜੀ, ਇਹ 'ਚ ਵਾਧਾ ਕਰਕੇ ਦੇਵਾਂਗੇ, ਹੋਰ ਮਨੀ ਐਡ ਕਰਕੇ ਦੇਵਾਂਗੇ, ਉਹ ਚੈੱਕ ਵਾਪਸ ਲੈ ਲਏ। ਸੋ ਫਿਰ ਜੇ ਕੇਂਦਰ ਨਹੀਂ ਹੜ੍ਹ ਪੀੜਤਾਂ ਦੀ ਬਾਂਹ ਫੜ ਰਿਹਾ, ਤੁਸੀਂ ਕਿਹੜਾ ਫੜੀ ਹੈ? ਤੁਸੀਂ ਵੀ ਡਰਾਮਾ ਕਰ ਰਹੇ ਹੋ। ਇਹਦੇ ਨਾਲ ਹੀ ਉਹਨਾਂ ਨੇ ਚੋਣ ਵਾਲੇ ਮੁੱਦੇ ਤੇ ਸਵਾਲ ਇਹ ਆ ਗਿਆ ਮੁੱਖ ਮੰਤਰੀ ਸਾਹਿਬ ਨੂੰ ਕਿ ਜੀ ਤੁਸੀਂ ਜਾਓਗੇ ਜੀ ਫਿਰ ਸੱਦਾ ਦੇਣ ਲਈ, ਜਿਹੜਾ ਕਹਿ ਰਹੇ ਹੋ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਪੁਰਬ ਲਈ ਪ੍ਰਧਾਨ ਮੰਤਰੀ ਕਦੋਂ ਜਾ ਰਹੇ? ਉਹ ਸਮਾਂ ਦੇ ਦੇਣ ਜੀ, ਮੈਨੂੰ ਸਮਾਂ ਨਹੀਂ ਦੇ ਰਹੇ ਕਹਿੰਦੇ।
ਬਸ ਸਮਾਂ ਮਿਲ ਜਾਵੇ ਜੀ ਫਿਰ ਮੈਂ ਜਾਊਂਗਾ। ਤੇ ਜੀ ਕਹਿੰਦੇ ਜੇ ਏਦਾਂ ਨਹੀਂ ਦੇ ਸਕਦੇ, ਬਿਹਾਰ 'ਚ ਨੇ ਜੀ, ਬਿਹਾਰ 'ਚ ਸਮਾਂ ਦੇ ਦੇਣ, ਕਿਉਂਕਿ ਜੀ ਪ੍ਰਧਾਨ ਮੰਤਰੀ ਸਾਡੇ ਰੈਲੀ ਪ੍ਰਧਾਨ ਮੰਤਰੀ ਨੇ ਵੀ ਉਹ ਜਿੱਥੇ ਜਾਂਦੇ ਉੱਥੇ ਫਿਰ ਚੋਣਾਂ 'ਚ ਡੇਰਾ ਲਾ ਲੈਂਦੇ। ਬਈ ਤੁਸੀਂ ਵੀ ਤਾਂ ਜਲੰਧਰ ਮੰਜਾ ਡਾਹ ਕੇ ਬਹਿ ਗਏ ਸੀ, ਤੁਸੀਂ ਵੀ ਕੋਠੀ ਕਿਰਾਏ ਤੇ ਲੈ ਲਈ ਸੀ, ਤੁਹਾਡੇ ਔਰ ਪ੍ਰਧਾਨ ਮੰਤਰੀ 'ਚ ਫਰਕ ਕੀ ਆ? ਤਰੀਕਾ ਤਾਂ ਇੱਕੋ ਹੈ ਨਾ, ਚੋਣਾਂ ਦੇ ਵਿੱਚ ਪ੍ਰਚਾਰ ਕਰਨ ਦਾ ਸ਼ੌਂਕ ਹੈ, ਵੀਡੀਓਗ੍ਰਾਫੀ ਦਾ ਸ਼ੌਂਕ ਹੈ ਨਾ, ਦ੍ਰਿਸ਼ ਬਣਾਉਣ ਦਾ ਸ਼ੌਂਕ ਤੇ ਕਮੈਂਟ ਕਰਨ ਦਾ ਸ਼ੌਂਕ, ਉਹ ਇੱਕੋ ਸਰਜੇ ਦਾ ਸ਼ੌਂਕ ਹੈ। ਉਹ ਹਾਈ ਲੈਵਲ ਵਾਲਾ ਆ ਜਾਂਦਾ, ਇਹ ਸਟੇਟ ਲੈਵਲ ਵਾਲਾ ਆ ਜਾਂਦਾ, ਚੱਲ ਰਿਹਾ ਕੰਮ। ਸੋ ਮੁੱਖ ਮੰਤਰੀ ਸਾਹਿਬ ਨੇ ਇਸ ਨਾਤੇ ਤੰਜ ਤਾਂ ਕੱਸਤਾ ਕਿ ਜੀ ਅਸੀਂ ਜਾਣਾ ਹੈ, ਸਵਾਲ ਦੇਖਦੇ ਹਾਂ ਜੀ ਕਦੋਂ ਟਾਈਮ ਦਿੰਦੇ ਆ। ਬਈ ਤੁਸੀਂ ਇਹ ਕਿਉਂ ਨਹੀਂ ਪੁੱਛਦੇ ਕਿ ਜੀ ਤੁਹਾਨੂੰ ਭਗਵੰਤ ਮਾਨ ਨੇ ਮਿਲਣ ਨਹੀਂ ਆਉਣਾ, ਤੁਹਾਨੂੰ ਪੰਜਾਬ ਸੂਬੇ ਦੇ ਮੁੱਖ ਮੰਤਰੀ ਨੇ ਮਿਲਣ ਆਉਣਾ। ਤੇ ਜੇ ਇੱਕ ਸੂਬੇ ਦੇ ਮੁੱਖ ਮੰਤਰੀ ਨੂੰ ਪ੍ਰਧਾਨ ਮੰਤਰੀ ਮਿਲਣ ਤੋਂ ਇਨਕਾਰ ਕਰ ਰਿਹਾ, ਮਤਲਬ ਇਹ ਤੁਹਾਡਾ ਨਹੀਂ ਪੰਜਾਬ ਦੀ ਤੋਹੀਨ ਕਰ ਰਹੇ ਹੋ। ਤੇ ਤੁਸੀਂ ਲੜਾਈ ਕਿੱਥੇ ਲੜ ਰਹੇ ਹੋ ਇਹਦੀ? ਤੁਸੀਂ ਤਾਂ ਉਦਣ ਨਹੀਂ ਕੁਸਕੇ ਜਿੱਦਣ ਤੁਸੀਂ ਹੜ੍ਹਾਂ ਦੇ ਮਾਮਲੇ 'ਚ ਮੰਗ ਰਹੇ ਸੀ ਸਮਾਂ ਪੀਐਮ ਤੋਂ, ਅਗਲਾ ਕਹਿੰਦਾ ਅਮਿਤ ਸ਼ਾਹ ਕੋਲ ਹੋ ਕੇ ਚੱਲ ਜਾ ਬਸ ਠੀਕ ਹੈ, ਤੇ ਅਗਲੇ ਨੇ ਤੁਹਾਨੂੰ ਉੱਥੇ ਮੁੜਤਾ, ਤੁਸੀਂ ਮੁੜ ਕੇ ਪੁੱਛ ਮੈਂ ਕੀ ਕਰ ਸਕਦਾ ਜੀ, ਮੈਂ ਤਾਂ ਗੱਲੇ ਰੱਖ ਸਕਦਾ। ਜੇ ਗੱਲੇ ਰੱਖਣੀ ਸੀ ਉਹ ਤਾਂ ਫਿਰ ਅਫਸਰ ਬਾਬੂ ਵੀ ਰੱਖ ਲੈਂਦੇ ਨੇ ਗੱਲ ਤਾਂ, ਚਿੱਠੀ ਪੱਤਰ ਤਾਂ। ਫਿਰ ਇਲੈਕਟਡ ਤੇ ਸਿਲੈਕਟਡ 'ਚ ਫਰਕ ਕੀ ਹੋਇਆ? ਕੱਲ ਤੱਕ ਤਾਂ ਤੁਸੀਂ ਇਲੈਕਟਡ ਸਿਲੈਕਟਡ ਦਾ ਫਰਕ ਦੱਸ ਰਹੇ ਸੀ। ਸੋ ਇਸ ਲਈ ਜਿੰਨੇ ਤੀਰ ਪ੍ਰਧਾਨ ਮੰਤਰੀ ਜੀ ਕਨੀ ਨੂੰ ਛੱਡੇ ਨੇ ਅੱਜ, ਮਤਲਬ ਭਗਵੰਤ ਮਾਨ ਨੇ, ਉਹ ਬੜੇ ਵਾਜਬ ਨੇ, ਬੜੇ ਉਹ ਵਾਜਬ ਸਵਾਲ ਬਣਦੇ ਨੇ, ਪੁੱਛਣੇ ਬਣਦੇ ਨੇ, ਪ੍ਰਧਾਨ ਮੰਤਰੀ ਦੀ ਜਵਾਬਦੇਹੀ ਹੋਣੀ ਚਾਹੀਦੀ ਹੈ। ਪਰ ਜਨਾਬ ਧਿਆਨ ਰੱਖਿਓ, ਉਸੇ ਤੀਰ ਦੇ ਦੂਏ ਪਾਸੇ ਵੀ ਤੀਰ ਵਾਲਾ ਮੂੰਹ ਲੱਗਿਆ, ਦੋ ਮੂੰਹੇ ਤੀਰ ਨੇ, ਉਹ ਤੁਹਾਡੇ ਵਾਲੇ ਪਾਸੇ ਵੀ ਹੈਗੇ ਨੇ, ਉਹਦਾ ਜਵਾਬ ਤੁਹਾਨੂੰ ਵੀ ਦੇਣਾ ਪੈਣਾ। ਪਰ ਅਫਸੋਸ ਇਹਨਾਂ ਨੂੰ ਲੱਗਦਾ ਕਿ ਹਰ ਗੱਲ ਵਿਅੰਗ ਨਾਲ, ਤੰਜ ਨਾਲ, ਚੁਟਕਲੇ ਨਾਲ, ਕਮੈਂਟ ਨਾਲ, ਟਵੀਟ ਨਾਲ ਸਰ ਜਾਂਦੀ ਹੈ, ਉਹਦੇ ਸਹਾਰੇ ਪੰਜਾਬ ਚਲਾਉਣ ਨੂੰ ਫਿਰਦੇ ਨੇ। ਲੰਘਾ ਲਏ ਜੀ ਪੌਣੇ ਚਾਰ ਸਾਲ, ਸਾਢੇ ਤਿੰਨ ਸਾਲ, ਐਂ ਬਾਕੀ ਸਮਾਂ ਵੀ ਲੰਘ ਜਾਊਗਾ।
ਦੀਪਕ ਜੀ, ਪੰਜਾਬ ਦੇ ਵਿੱਚ ਨਸ਼ੇ ਦੀ ਸਮੱਸਿਆ ਸਾਨੂੰ ਪਤਾ ਹੈ ਕਿ ਦਿਨ ਪ੍ਰਤੀ ਦਿਨ ਹੋਰ ਗੰਭੀਰ ਹੁੰਦੀ ਜਾ ਰਹੀ ਹੈ। ਇਹ ਕਿਹੜੇ ਸ਼ਹਿਰ ਦੀ ਖਬਰ ਹੈ ਕਿ ਜਿੱਥੇ ਇੱਕ ਮਾਂ ਆਪਣੀ ਨਸ਼ੇੜੀ ਧੀ ਨੂੰ ਲੈ ਕੇ ਐਮਐਲਏ ਦੇ ਦਰਵਾਜ਼ੇ ਤੇ ਹੀ ਪਹੁੰਚ ਗਈ?
ਬਿਲਕੁਲ ਜੀ, ਇਹ ਖਬਰ ਪੜ੍ਹਦੇ ਹਾਂ, ਇਹਦਾ ਸਿਰਲੇਖ ਜ਼ਿਕਰ ਕਰਦੇ ਹਾਂ, ਇੱਕ ਤਸਵੀਰ ਤੁਹਾਡੇ ਮਨ 'ਚ ਬਣ ਜਾਂਦੀ ਹੈ ਕਿ ਇਹ ਕਿਹੋ ਜਿਹਾ ਦ੍ਰਿਸ਼ ਹੈ। ਵਾਸੂ ਜੀ, ਤੁਹਾਡੇ ਧਿਆਨ 'ਚ ਹੋਏਗਾ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਮੈਂ ਇਸ ਪੰਜਾਬ ਨੂੰ ਗਿੱਧਿਆਂ ਭੰਗੜੇ ਵਾਲਾ ਪੰਜਾਬ ਬਣਾਉਣਾ, ਇਹਨੂੰ ਰੰਗਲਾ ਪੰਜਾਬ ਬਣਾਉਣਾ। ਮਤਲਬ ਰੰਗਲਾ ਪੰਜਾਬ ਖਜ਼ਾਨੇ ਵਾਲੇ ਪਾਸੇ ਤਾਂ ਕੰਗਲਾ ਹੁੰਦਾ ਜਾ ਰਿਹਾ, ਸਾਡੇ ਤੇ ਕਰਜ਼ੇ ਦਾ ਬੋਝ ਵੱਧਦਾ ਜਾ ਰਿਹਾ। ਇਹ ਵਿੱਤੀ ਵਰ੍ਹਾ ਮੁੱਕਣ ਤੱਕ ਸਵਾ ਚਾਰ ਲੱਖ ਕਰੋੜ ਤੋਂ ਉੱਪਰ ਸਾਢੇ ਚਾਰ ਲੱਖ ਕਰੋੜ ਤੱਕ ਦਾ ਲਗਭਗ ਕਰਜ਼ਾ ਸਾਡੇ ਸਿਰ ਤੇ ਖੜਾ ਹੋਣਾ। ਦੂਏ ਪਾਸੇ ਜਿਹੜੇ ਉਹ ਗਿੱਧਿਆਂ ਭੰਗੜਿਆਂ ਵਾਲਾ ਪੰਜਾਬ ਸੀ, ਉਹ ਕਿਤੇ ਦਿਖ ਨਹੀਂ ਰਿਹਾ। ਮਤਲਬ ਮੁੰਡੇ ਤਾਂ ਮੁੰਡੇ, ਹੁਣ ਕੁੜੀਆਂ ਦੀ ਜਦੋਂ ਅਜਿਹੀ ਖਬਰ ਆਉਂਦੀ ਹੈ, ਪੰਜਾਬ ਦੇ ਵਿੱਚ ਕੁੜੀਆਂ ਤੇ ਨਸ਼ਾ ਛਡਾਊ ਸੈਂਟਰ ਖੁੱਲੇ ਹੋਏ ਨੇ। ਇਹ ਆਪਣੇ ਆਪ 'ਚ ਤੁਸੀਂ ਤਾਂ ਹੀ ਖੋਲਦੇ ਹੋ ਨਾ ਜੇ ਇਹਦਾ ਮਤਲਬ ਉਹ ਗਿਣਤੀ ਵੱਧ ਰਹੀ ਹੈ, ਤੁਹਾਡੇ ਲਈ ਚੁਣੌਤੀ ਬਣ ਰਹੀ ਹੈ। ਹੁਣ ਇਹ ਕੁੜੀ ਜਿਹਦੀ ਖਬਰ ਹੈ ਜੀ, ਇਹ ਪੰਜਾਬ ਦੀ ਇੱਕ ਧੀ ਹੈ, ਔਰ ਇਹ ਗਿੱਧਿਆਂ ਦੀ ਪਟਰਾਣੀ ਜਿਹਨੂੰ ਆਪਾਂ ਕਹਿ ਲਈਏ, ਗਿੱਧਿਆਂ ਦੀ ਕਪਤਾਨ ਜੇ ਆਪਾਂ ਕਹਿ ਲਈਏ, ਇੱਕ ਉਹ ਕੁੜੀ ਹੈ ਜਿਹੜੀ ਕਾਲਜ ਯੂਨੀਵਰਸਿਟੀ ਪੱਧਰ ਦੇ ਉੱਤੇ ਗਿੱਧਿਆਂ 'ਚ ਮੋਹਰੀ ਰਹੀ ਤੇ ਫਿਰ ਆਪਣੇ ਪਰਿਵਾਰ ਦੇ ਵਿੱਚ ਇਹ ਆ ਕੇ ਆਮ ਜ਼ਿੰਦਗੀ ਜੀ ਰਹੀ ਸੀ ਕਿ ਅਚਾਨਕ ਪਰਿਵਾਰ ਤੇ ਇੱਕ ਬਿਪਤਾ ਦਾ ਪਹਾੜ ਟੁੱਟਿਆ, ਪਿਓ ਮਰ ਗਿਆ। ਪਿਓ ਮਰਨ ਤੋਂ ਬਾਅਦ ਕੁੜੀ ਨੂੰ ਲੱਗਿਆ ਕਿ ਘਰ ਦਾ ਚੁੱਲ੍ਹਾ ਤੇ ਉਹਨੇ ਮਾਂ ਦੀ ਜ਼ਿੰਮੇਵਾਰੀ ਚੱਕਣ ਦੇ ਲਈ ਆਪਣੀ ਉਸ ਸ਼ੌਂਕ ਨੂੰ ਕਿੱਤੇ ਵਜੋਂ ਅਪਣਾਇਆ ਤੇ ਜਿਹੜੇ ਗਰੁੱਪ ਵਿਆਹਾਂ, ਸ਼ਾਦੀਆਂ, ਖੁਸ਼ੀਆਂ ਦੇ ਮੌਕੇ ਤੇ ਭੰਗੜਿਆਂ ਲਈ, ਗਿੱਧਿਆਂ ਲਈ ਜਾਂਦੇ ਨੇ, ਉਸ ਗਰੁੱਪ 'ਚ ਸ਼ਾਮਲ ਹੋ ਗਈ। ਪੈਸਾ ਆਉਣ ਲੱਗ ਪਿਆ, ਘਰ ਚੱਲ ਪਿਆ, ਪਰ ਉਹ ਪਤਾ ਹੀ ਨਹੀਂ ਲੱਗਾ ਕਿ ਉਸ ਪੈਸੇ ਦੇ ਨਾਲ ਨਾਲ ਨਸ਼ਾ ਕਦੋਂ ਘਰੇ ਆਉਣ ਲੱਗ ਪਿਆ। ਉਹਨਾਂ ਗਰੁੱਪਾਂ 'ਚ ਜਾਂਦਿਆਂ ਜਾਂਦਿਆਂ ਕਹਿੰਦੇ ਉਹ ਨਸ਼ੇ ਦੀ ਆਦੀ ਹੋ ਗਈ ਹੈ। ਤੋ ਇਸ ਤੋਂ ਕਦਰ ਸਥਿਤੀ ਇਹ ਹੋ ਗਈ ਕਿ ਉਹਦਾ ਵਿਆਹ ਹੋ ਗਿਆ, ਦੋ ਜਵਾਕ ਹੋ ਗਏ, ਪਰ ਨਸ਼ੇ ਦੀ ਦਲਦਲ 'ਚ ਐਸੀ ਧੱਸ ਗਈ ਕਿ ਉਹਨੂੰ ਆਪਣੀ ਆਪ ਸਮਝ ਖਤਮ ਹੋ ਗਈ। ਤੇ ਇੱਕ ਰੋਂਦੀ ਮਾਂ ਉਸ ਕੁੜੀ ਨੂੰ ਐਮਐਲਏ ਦੇ ਦਰ ਤੇ ਲੈ ਕੇ ਆਉਂਦੀ ਹੈ ਕਿ ਜੀ ਮੇਰੀ ਕੁੜੀ ਨੂੰ ਬਚਾ ਲਓ, ਔਰ ਕੁੜੀ ਵੀ ਐਮਐਲਏ ਮੂਹਰੇ ਰੋ ਪੈਂਦੀ ਹੈ ਕਿ ਮੈਂ ਹੁਣ ਇਹ ਜੰਜਾਲ ਚੋਂ ਨਿਕਲਣਾ ਚਾਹੁੰਦੀ ਹਾਂ। ਕਹਿ ਤਾਂ ਇਹ ਰਹੀ ਹੈ ਜੀ ਕਿ ਮੈਨੂੰ ਪਹਿਲਾਂ ਅਣਜਾਣਪਣੇ 'ਚ ਬਿਨਾਂ ਦੱਸੇ ਮੈਨੂੰ ਇਹ ਲਾ ਦਿੱਤਾ ਤੇ ਜਦੋਂ ਮੈਨੂੰ ਚੈਟ ਇਹਦੀ ਆਦਤ ਪੈ ਗਈ ਫਿਰ ਮੈਂ ਲਗਾਤਾਰ ਇਹਦੀ ਉਹ ਹੋ ਗਈ, ਫਿਰ ਜਿਹੜਾ ਪੈਸਾ ਕਦੇ ਘਰੇ ਆਉਂਦਾ ਸੀ ਉਹ ਉਲਟਾ ਨਸ਼ੇ ਤੇ ਲੱਗਣ ਲੱਗ ਪਿਆ, ਔਰ ਨਸ਼ੇ ਤੇ ਲੱਗਣ ਦੇ ਨਾਲ ਨਾਲ ਫਿਰ ਜਿਹੜੀਆਂ ਘਰੇ ਚੀਜ਼ਾਂ ਸੀ ਉਹ ਵੀ ਨਸ਼ੇ 'ਚ ਖਪਣ ਲੱਗ ਪਈਆਂ। ਸੋ ਦੁਰਦਸ਼ਾ ਇੰਨੀ ਮਾੜੀ ਹੋ ਗਈ ਕਿ ਘਰ ਚਲਾਉਣਾ ਔਖਾ ਹੋ ਗਿਆ ਤੇ ਆਖਰ ਮਾਂ ਉਸ ਨੂੰ ਲੈ ਕੇ ਐਮਐਲਏ ਕੋਲ ਆਈ। ਇਹ ਐਮਐਲਏ ਜੀ ਲੁਧਿਆਣਾ ਖੇਤਰ ਦਾ ਜਿਹੜਾ ਆਤਮ ਨਗਰ ਹਲਕਾ ਹੈ, ਉਹਦੇ ਐਮਐਲਏ ਕੁਲਵੰਤ ਸਿੰਘ ਸਿੱਧੂ। ਕੁਲਵੰਤ ਸਿੰਘ ਸਿੱਧੂ ਕੋਲ ਇਹ ਔਰਤ ਆ ਕੇ ਰੋਂਦੀ ਹੈ, ਮਾਂ ਧੀ ਰੋਂਦੀਆਂ ਨੇ ਤੇ ਦੱਸਦੀਆਂ ਨੇ ਕਿ ਦੋ ਬੱਚਿਆਂ ਦੀ ਇਹ ਮਾਂ ਹੈ ਜੀ, ਇਹਨੂੰ ਬਚਾ ਲਓ। ਤੇ ਐਮਐਲਏ ਹੌਸਲਾ ਦਿੰਦਾ ਹੈ ਕਿ ਕੋਈ ਗੱਲ ਨਹੀਂ, ਅਸੀਂ ਲੱਗੇ ਹਾਂ, ਕਰ ਲਾਂਗੇ। ਇਹ ਉਸ ਪਾਰਟੀ ਦੇ ਵਿਧਾਇਕ ਕੋਲ ਆਏ ਨੇ ਜੀ ਜਿਹੜੇ ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਜਿਹੜੇ ਸਰਕਾਰ ਚ ਆਉਣ ਤੋਂ ਪਹਿਲਾਂ ਕਾਲਾ ਚਿੱਟੇ ਖਿਲਾਫ ਕਾਲਾ ਹਫ਼ਤਾ ਮਨਾ ਕੇ ਆਏ ਹੋਏ ਲੋਕ ਨੇ। ਬੜੇ ਪੋਸਟਰ ਮੁਹਿੰਮ ਚਲਾਈ ਸੀ, ਉਹਨਾਂ ਚੋਂ ਕੁਝ ਵਿਚਾਰੇ ਬਾਹਰ ਰਹਿ ਗਏ ਤੇ ਕੁਝ ਸਰਕਾਰ 'ਚ ਆਨੰਦ ਮਾਣ ਗਏ ਕੁਰਸੀਆਂ ਦਾ, ਪਰ ਉਹ ਕਾਲੇ ਹਫ਼ਤੇ ਤੋਂ ਬਾਅਦ ਉਹ ਦਿਨ ਚੜ੍ਹਿਆ ਹੀ ਨਹੀਂਗਾ ਕਿ ਚਿੱਟਾ ਮੁੱਕ ਜਾਵੇ। ਤੇ ਹੁਣ ਸਰਕਾਰ ਨੇ ਬੋਰਡ ਇਸ਼ਤਿਹਾਰ ਉਹਦੇ ਤੇ ਪੈਸਾ ਖੂਬ ਖਰਚਦਾ ਯੁੱਧ ਨਸ਼ਿਆਂ ਵਿਰੁੱਧ, ਬੁਲਡੋਜ਼ਰ ਚੱਲਦਾ ਵੀ ਦਿਖਦਾ ਕਿ ਲੋਕਾਂ ਦੇ ਘਰ ਢਾਹ ਤੇ ਆ ਕਰਤੇ, ਪਰ ਨਸ਼ਾ ਕਿਉਂ ਨਹੀਂ ਮੁੱਕ ਰਿਹਾ? ਆਹ ਜਿਹੜੀ ਕਮਾਈ ਹਰਚਰਨ ਭੁੱਲਰ ਵਾਲੇ ਮਾਮਲੇ 'ਚ ਹੈ, ਇਹ ਵੀ ਜਾਂਚ ਦਾ ਵਿਸ਼ਾ ਕਿ ਕੱਲੀ ਉਹ ਰਿਸ਼ਵਤ ਦੀ ਉਹ ਕਮਾਈ ਹੈ ਕਿ ਇਸ ਧੰਦੇ ਦਾ ਹਿੱਸਾ ਵੀ ਕਿਸੇ ਵੰਡ ਵੰਡਈਏ ਲਈ ਆ ਰਿਹਾ, ਤੇ ਕਿਹੜੇ ਕਿਹੜੇ ਸਿਆਸਤਦਾਨ ਕੋਲ ਆ ਰਿਹਾ, ਕਿਉਂਕਿ ਸਿਆਸੀ ਧਿਰ, ਪ੍ਰਸ਼ਾਸਨ ਸਿਵਲ ਤੇ ਪੁਲਿਸ ਧਿਰ ਤੇ ਜਿਹੜਾ ਇਹ ਮਾਫੀਆ ਵੇਚਣ ਵਾਲਾ, ਇਹਨਾਂ ਤਿੰਨਾਂ ਦੀ ਕੜੀ ਤੋਂ ਬਿਨਾਂ ਮਤਲਬ ਹੀ ਨਹੀਂਗਾ ਕਿ ਚਿੱਟਾ ਵਿਕ ਜਵੇ। ਜੇ ਪਿੰਡ ਦਾ ਸਰਪੰਚ ਪਿੰਡ ਨਾਲ ਮਿਲ ਕੇ ਤਹੀਆ ਕਰ ਲਵੇ, ਪਿੰਡ 'ਚ ਨਸ਼ਾ ਨਹੀਂ ਵੜ ਸਕਦਾ। ਜੇ ਥਾਣੇਦਾਰ ਤਹੀਆ ਕਰ ਲਵੇ ਕਿ ਮੈਂ ਆਪਣੀ ਥਾਣੇ ਦੀ ਹੱਦ 'ਚ ਨਹੀਂ ਵਿਕਣ ਦੇਣਾ, ਨਹੀਂ ਵਿਕ ਸਕਦਾ। ਜੇ ਐਸਐਸਪੀ ਚਾਹਵੇ ਜ਼ਿਲ੍ਹੇ 'ਚ ਨਹੀਂ ਵਿਕਣ ਦੇਣਾ ਤਾਂ ਨਹੀਂ ਵਿਕ ਸਕਦਾ। ਜੇ ਐਮਐਲਏ ਚਾਹਵੇ ਮੇਰੇ ਹਲਕੇ 'ਚ ਨਹੀਂ ਆਊਗਾ ਤਾਂ ਨਹੀਂ ਆ ਸਕਦਾ। ਜੇ ਐਮਪੀ ਚਾਹਵੇ ਨਹੀਂ ਹੋਊਗਾ ਤਾਂ ਨਹੀਂ ਹੋ ਸਕਦਾ। ਸਵਾਲ ਤਾਂ ਇੱਛਾ ਸ਼ਕਤੀ ਦਾ।
ਜਦੋਂ ਸਰਕਾਰ ਦੀ ਔਰ ਪ੍ਰਸ਼ਾਸਨਿਕ ਅਹੁਦੇਦਾਰਾਂ ਦੀ ਇੱਛਾ ਸ਼ਕਤੀ ਹੋਣੀ, ਫਿਰ ਇੱਕ ਕਿਉਂ? ਅਜਿਹੀਆਂ ਕਿੰਨੀਆਂ ਕੁੜੀਆਂ ਨੇ ਜਿਹੜੀਆਂ ਆਪਣਾ ਦਰਦ ਦੱਸ ਨਹੀਂ ਸਕਦੀਆਂ। ਆਪਣੇ ਤਾਂ ਸਮਾਜ 'ਚ ਇਹ ਵਤੀਰਾ ਨਾ ਕਿ ਕੁੜੀ ਦੀ ਗਲਤੀ ਨੂੰ ਲੁਕੋ ਲਓ, ਬਾਹਰ ਨਾ ਜਾਓ, ਸਮਾਜ 'ਚ ਬਦਨਾਮੀ ਹੋਊਗੀ। ਤੇ ਉਹ ਕਿਸ ਹੱਦ ਤੱਕ ਪੀੜਤ ਹੋ ਗਏ ਹੋਣਗੇ ਕਿ ਉਹ ਜਨਤਕ ਤੌਰ ਤੇ ਸੈਂਟਰਾਂ 'ਚ ਵੀ ਦਾਖਲ ਹੋ ਰਹੀਆਂ ਨੇ ਤੇ ਜਨਤਕ ਤੌਰ ਤੇ ਐਮਐਲਏ ਦੇ ਦਰਾਂ ਤੇ ਜਾਣ ਲਈ ਵੀ ਮਜਬੂਰ ਨੇ। ਇਹ ਪੰਜਾਬ ਦਾ ਪੀੜਦਾਇਕ ਕਾਲਾ ਨਕਸ਼ਾ ਏ ਜਿਹਦੇ ਆਪਾਂ ਜ਼ਿਕਰ ਕਰ ਰਹੇ ਹਾਂ, ਪਰ ਉਹ ਚਿੱਟੇ ਖਿਲਾਫ ਕਾਲੇ ਹਫ਼ਤੇ ਵਾਲੇ ਵੀ ਚੁੱਪ ਨੇ ਤੇ ਉਹ ਵੀ ਚੁੱਪ ਨੇ ਜਿਹੜੇ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਅਸੀਂ ਜਿੱਤ ਲਿਆ।
ਦੀਪਕ ਜੀ, ਇਹ ਕਿਹੜਾ ਨਵਾਂ ਵਿਦਿਆਰਥੀ ਸੈਸ਼ਨ ਹੈ ਜਿਹੜਾ ਮੰਨਿਆ ਜਾ ਰਿਹਾ ਕਿ ਨਵੀਂ ਜਨਰੇਸ਼ਨ ਵਾਸਤੇ ਸਾਰਥਕ ਸਿੱਧ ਹੋ ਸਕਦਾ?
ਕਈ ਵਾਰ ਤੁਹਾਨੂੰ ਹਨੇਰਿਆਂ ਦੇ ਵਿੱਚ ਵੀ ਕੋਈ ਦੀਵਾ ਬਲਦਾ ਦਿਖ ਜਵੇ ਤਾਂ ਆਸ ਦੀ ਕਿਰਨ ਜਾਗਦੀ ਹੈ। ਇਹ ਇੱਕ ਚੰਗੀ ਖਬਰ ਹੈ ਜਿਹੜੀ ਚਰਚਾ ਕਰਨੀ ਬਣਦੀ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ ਕਿ ਅਸੀਂ ਵਿਦਿਆਰਥੀਆਂ ਦਾ ਇੱਕ ਦਿਨ ਦਾ ਵਿਸ਼ੇਸ਼ ਇਜਲਾਸ ਬੁਲਾਵਾਂਗੇ। ਉਹ ਉਹ ਫੈਸਲਾ ਕਾਬਲੇ ਤਾਰੀਫ ਬਣਦਾ ਹੈ। ਕਹਿੰਦੇ ਜੀ ਆਉਂਦੀ ਛੱਬੀ ਨਵੰਬਰ ਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਪੂਰਾ ਸੈਸ਼ਨ ਯੂਨੀਵਰਸਿਟੀਆਂ ਕਾਲਜਾਂ ਦੇ ਵਿਦਿਆਰਥੀ ਚਲਾਉਣਗੇ। ਔਰ ਖਾਸ ਗੱਲ ਇਹ ਹੈ ਵਾਸੂ ਜੀ ਕਿ ਚੌਵੀ ਤਰੀਕ ਨੂੰ ਸਰਕਾਰ ਇੱਕ ਦਿਨ ਦਾ ਇਜਲਾਸ ਸ੍ਰੀ ਅਨੰਦਪੁਰ ਸਾਹਿਬ ਕਰ ਰਹੀ ਹੈ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਲੈ ਕੇ, ਤੇ ਆਉਂਦੇ ਦਿਨਾਂ 'ਚ ਉਹ ਤੋਂ ਪਹਿਲਾਂ ਕੁਝ ਕੈਬਨਿਟ ਬੈਠਕਾਂ ਵੀ ਹੋ ਸਕਦੀਆਂ, ਕੁਝ ਹੋਰ ਫੈਸਲੇ ਵੀ ਹੋ ਸਕਦੇ ਆ। ਜਦੋਂ ਕਿ ਇਸ ਨੂੰ ਲੈ ਕੇ ਅਜੇ ਟਕਰਾਅ ਹੈਗਾ ਕਿ ਧਾਰਮਿਕ ਕੰਮਾਂ 'ਚ ਸਰਕਾਰ ਦੀ ਸਿੱਧੀ ਦਖਲ ਹੋਣੀ ਚਾਹੀਦੀ ਹੈ ਕਿ ਐਸਜੀਪੀਸੀ ਜਾਂ ਸਮਾਜਿਕ ਤੌਰ ਤੇ ਪੰਥਕ ਧਿਰਾਂ ਦਾ ਸਹਿਯੋਗ ਕਰਨਾ ਚਾਹੀਦਾ ਜੋ ਸਰਕਾਰ ਦੀ ਜ਼ਿੰਮੇਵਾਰੀ, ਉਸ ਨੂੰ ਲੈ ਕੇ ਵੀ ਤਣਾਅ ਹੋਏਗਾ। ਮੁੱਖ ਮੰਤਰੀ ਸਾਹਿਬ ਕਹਿੰਦੇ ਨਹੀਂ, ਕਸ਼ਮੀਰ ਤੋਂ ਵੀ ਨਗਰ ਕੀਰਤਨ ਆਉਣਗੇ, ਹੋਰ ਥਾਵਾਂ ਤੋਂ ਵੀ ਆਉਣਗੇ, ਫਿਰ ਸ਼੍ਰੀ ਅਨੰਦਪੁਰ ਸਾਹਿਬ ਇਕੱਠੇ ਹੋਣਗੇ, ਫਿਰ ਉੱਥੇ ਅਸੀਂ ਇਜਲਾਸ ਵੀ ਕਰਾਂਗੇ, ਉਹ ਤੋਂ ਬਾਅਦ ਦਿੱਲੀ ਸੀਸਗੰਜ ਸਾਹਿਬ ਤੱਕ ਵੀ ਜਾਵਾਂਗੇ। ਸੋ ਸਰਕਾਰ ਨੇ ਆਪਣੇ ਪੱਧਰ ਤੇ ਮਨਾਉਣ ਦਾ ਫੈਸਲਾ ਕੀਤਾ। ਉਹਦੇ ਵਿੱਚ ਉਹਦੇ ਉੱਤੇ ਵੀ ਸਭ ਦੀਆਂ ਨਜ਼ਰਾਂ, ਕੁਝ ਉਹਨੂੰ ਖਰਚੇ ਦੇ ਹਵਾਲੇ ਨਾਲ ਲੈਂਦੇ ਨੇ ਜਿਹੜਾ ਅਨੰਦਪੁਰ ਸਾਹਿਬ ਹੋਣਾ, ਕੁਝ ਕਹਿੰਦੇ ਨੇ ਕਿ ਜੇ ਚੰਗਾ ਕਰਨਾ ਸੀ ਉਹ ਇੱਥੇ ਵੀ ਹੋ ਸਕਦਾ ਸੀ, ਕੁਝ ਕਹਿੰਦੇ ਸਿਆਣਾ ਫੈਸਲਾ, ਉਹ ਤਾਂ ਇੱਕ ਪਾਸੇ ਹੈ। ਪਰ ਚੌਵੀ ਤੋਂ ਬਾਅਦ ਛੱਬੀ ਤਰੀਕ ਨੂੰ ਚੰਡੀਗੜ੍ਹ ਦੀ ਵਿਧਾਨ ਸਭਾ ਦੇ ਅੰਦਰ ਵਿਦਿਆਰਥੀਆਂ ਦਾ ਇਜਲਾਸ ਹੋਏਗਾ। ਉਹ ਵਿਦਿਆਰਥੀ ਯੂਨੀਵਰਸਿਟੀ ਕਾਲਜਾਂ ਚੋਂ ਚੁਣੇ ਜਾ ਰਹੇ ਨੇ। ਹੋ ਸਕਦਾ ਚੋਣ ਦੇ ਵਿੱਚ ਕੋਈ ਤੇਰਾ ਮੇਰਾ ਵੀ ਹੋ ਜਾਵੇ, ਭਾਈ ਭਤੀਜਾਵਾਦ ਵੀ ਹੋ ਜਾਵੇ, ਪਰ ਤਾਂ ਵੀ ਚੁਣੇ ਤਾਂ ਨਵੇਂ ਬੱਚੇ ਆਉਣਗੇ ਨਾ, ਪਹਿਲੀ ਵਾਰ ਬੱਚੇ ਆਉਣਗੇ ਨਾ, ਸਧਾਰਨ ਬੱਚੇ ਆਉਣਗੇ ਨਾ, ਆਮ ਘਰਾਂ ਦੇ ਜਵਾਕ ਆਉਣਗੇ ਨਾ। ਤੇ ਮੈਨੂੰ ਲੱਗਦਾ ਇਹ ਨਵੀਂ ਲੀਡਰਸ਼ਿਪ ਪੈਦਾ ਕਰਨ ਦੇ ਲਈ ਪਹਿਲ ਕਦਮੀ ਹੈ। ਜਦੋਂ ਕਿ ਚੰਗਾ ਤਾਂ ਇਹ ਹੋਵੇ ਕਿ ਸਰਕਾਰ ਇਸ ਸੈਸ਼ਨ ਦੇ ਨਾਲ ਨਾਲ ਪੰਜਾਬ ਦੇ ਵਿੱਚ ਜਿਹੜੀਆਂ ਵਿਦਿਆਰਥੀ ਚੋਣਾਂ ਬੰਦ ਹੋਈਆਂ ਨੇ ਉਹਨਾਂ ਨੂੰ ਖੁਲ੍ਹਾਉਣ ਦੀ ਕੰਮ ਕਰੇ। ਜੇ ਸਭ ਕੁਝ ਖੁੱਲ੍ਹ ਸਕਦਾ ਤੇ ਫਿਰ ਉਹ ਚੋਣਾਂ ਕਿਉਂ ਬੰਦ ਨੇ? ਉਹਦੇ ਨਾਲ ਨਵੀਂ ਲੀਡਰਸ਼ਿਪ ਪੈਦਾ ਹੁੰਦੀ ਹੈ। ਸੋ ਇਸ ਫੈਸਲੇ ਤੋਂ ਇੱਕ ਆਸ ਜਾਗੀ ਹੈ ਕਿ ਨਵੀਂ ਪਨੀਰੀ ਨੂੰ ਅੱਗੇ ਲਿਆ ਕੇ ਘੱਟੋ ਘੱਟ ਰਾਜਨੀਤੀ ਤੋਂ ਜਿਹੜੀ ਯੂਥ ਸਾਡਾ ਦੂਰ ਜਾ ਰਿਹਾ ਹੈ, ਇਸ ਨੂੰ ਮਾੜਾ ਕਰਪਟ ਸਮਝ ਰਿਹਾ, ਸ਼ਾਇਦ ਉਹਦੇ ਵਿੱਚ ਚੇਟ ਜਾਗੇ ਕਿ ਆਪਾਂ ਇਸ ਦੇ ਲਈ ਅੱਗੇ ਆਈਏ। ਤੇ ਸਰਕਾਰ ਜਾਂ ਸਪੀਕਰ ਸਾਹਿਬ ਤਾਂ ਕੁਲਤਾਰ ਸਿੰਘ ਸੰਧਵਾਂ ਹੋਰੀਂ ਇਹ ਦਮ ਭਰ ਰਹੇ ਨੇ ਕਿ ਹਰ ਸਾਲ ਇਹਨੂੰ ਰੈਗੂਲਰ ਕਰਾਂਗੇ। ਮੈਂ ਕਹਿੰਦਾ ਚੰਗੀ ਗੱਲ ਹੈ ਜੇ ਹਰ ਸਾਲ ਹੋਵੇ। ਹੁਣ ਇਹਦੀ ਜਿਹੜੀ ਵਿਉਂਤਬੰਦੀ ਹੈ ਉਹ ਇਹ ਹੈ ਵਾਸੂ ਜੀ ਕਿ ਇੱਕ ਇੱਕ ਵਿਦਿਆਰਥੀ ਮੁੱਖ ਮੰਤਰੀ ਬਣੂਗਾ, ਕੁਝ ਵਿਦਿਆਰਥੀ ਮੰਤਰੀ ਬਣਨਗੇ, ਬਾਕੀ ਵਿਦਿਆਰਥੀਆਂ ਚੋਂ ਇੱਕ ਵਿਰੋਧੀ ਧਿਰ ਦਾ ਲੀਡਰ ਵੀ ਚੁਣ ਹੋਊਗਾ। ਇਹਦਾ ਮਤਲਬ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਐਮ ਐਲ ਏ ਵਿਦਿਆਰਥੀ ਬਣ ਕੇ ਆਉਣਗੇ। ਉਹਨਾਂ 'ਚ ਧੀਆਂ ਵੀ ਹੋਣਗੀਆਂ, ਪੰਜਾਬ ਦੇ ਪੁੱਤਰ ਵੀ ਹੋਣਗੇ, ਹੈਂ, ਉਹ 'ਚ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਦੀ ਭੂਮਿਕਾ ਨਿਭਾਉਣਗੇ, ਐਮ ਐਲ ਏ ਦੀ ਭੂਮਿਕਾ ਨਿਭਾਉਣਗੇ, ਮੰਤਰੀ ਮੁੱਖ ਮੰਤਰੀ ਦੀ ਭੂਮਿਕਾ ਨਿਭਾਉਣਗੇ। ਸੋ ਜੇਕਰ ਕਹਿੰਦੇ ਉਹ ਤੋਂ ਪਹਿਲਾਂ ਉਹਨੂੰ ਟ੍ਰੇਨਿੰਗ ਦਿੱਤੀ ਜਾਣੀ ਹੈ, ਜੇਕਰ ਤਾਂ ਟ੍ਰੇਨਿੰਗ ਵਿਧਾਨ ਦੀ ਦਿੱਤੀ ਜਾਣੀ ਹੈ, ਸੰਵਿਧਾਨ ਦੀ ਦਿੱਤੀ ਜਾਣੀ ਹੈ, ਸੈਸ਼ਨ ਚਲਾਉਣ ਦੇ ਤਰੀਕੇ ਦੀ ਦਿੱਤੀ ਜਾਣੀ ਹੈ, ਫਿਰ ਤਾਂ ਵਾਜਬ ਹੈ ਕਿ ਉਹਨਾਂ ਨੂੰ ਤਰੀਕਾ ਦੱਸ ਕੇ ਪੰਜਾਬ ਦੇ ਇਸ਼ੂ ਵਾਈਜ਼ ਉਹਦੇ ਤੇ ਚਰਚਾ ਹੋਵੇ ਤੇ ਬੱਚਿਆਂ ਦੇ ਮਨ 'ਚ ਜੋ ਭਾਵ ਹੋਵੇ, ਉਹ ਵਿਦਿਆਰਥੀ ਨੇ ਯੂਨੀਵਰਸਿਟੀ ਕਾਲਜ ਪੱਧਰ ਤੇ ਡਿਬੇਟ ਦੇ ਵਿੱਚ ਸੈਮੀਨਾਰਾਂ 'ਚੋਂ ਹਿੱਸਾ ਲੈਂਦੇ ਹੋਣਗੇ, ਅਖਬਾਰਾਂ ਪੜ੍ਹਦੇ ਸੁਣਦੇ ਟੀਵੀ ਹੋਣਗੇ, ਉਹਨਾਂ ਨੂੰ ਆਪਣੀ ਸਮਝ ਤੇ ਚਰਚਾ ਕਰਨ ਦਿੱਤੀ ਜਾਵੇ, ਫਿਰ ਤਾਂ ਸਾਰਥਕ ਹੈ। ਜੇ ਭਾਈ ਮੌਜੂਦਾ ਸਰਕਾਰ ਨੂੰ ਜਿਵੇਂ ਦਿੱਲੀ ਤੋਂ ਸਕ੍ਰਿਪਟਾਂ ਆਉਂਦੀਆਂ, ਜੇ ਵਿਦਿਆਰਥੀਆਂ ਨੂੰ ਉਹੀ ਸਕ੍ਰਿਪਟਾਂ ਦੇਣੀਆਂ ਜੋ ਵਿਧਾਨ ਸਭਾ 'ਚ ਖੜ ਕੇ ਮੁੱਖ ਮੰਤਰੀ ਸਾਹਿਬ ਦੂਜੇ ਲੀਡਰਾਂ ਨੂੰ ਬੋਲਦੇ ਨੇ, ਦੂਜੇ ਲੀਡਰ ਇਹਨਾਂ ਨੂੰ ਬੋਲਦੇ ਨੇ, ਜੇ ਉਹੀ ਜਿਹੇ ਸ਼ਬਦ ਉਹੀ ਜਿਹੀ ਭਾਸ਼ਾ ਦੇਣੀ ਹੈ, ਫਿਰ ਫਿਕਰ ਹੈਗਾ। ਸੋ ਇਹ ਸਿਰਫ ਮਾਤਰ ਇੱਕ ਫਿਕਰ ਹੈ। ਉਮੀਦ ਕਰਦੇ ਹਾਂ ਅਜਿਹਾ ਸਕ੍ਰਿਪਟਡ ਸੈਸ਼ਨ ਨਾ ਹੋ ਕੇ ਵਿਦਿਆਰਥੀਆਂ ਦੇ ਲਈ ਸਾਰਥਕ ਸਿੱਧ ਹੋਵੇ। ਇਸ ਉਮੀਦ ਨਾਲ ਅਸੀਂ ਇਸ ਖਬਰ ਦਾ ਸਵਾਗਤ ਕਰਦੇ ਹਾਂ ਕਿ ਸਰਕਾਰ ਦਾ ਫੈਸਲਾ ਕਾਬਲੇ ਤਾਰੀਫ ਹੈ।
ਤੇ ਦੀਪਕ ਜੀ, ਅਸੀਂ ਕੱਲ੍ਹ ਗੱਲ ਕਰ ਰਹੇ ਸੀ ਕਿ ਅਮਰੀਕਾ ਵੱਲੋਂ ਬਹੁਤ ਸਾਰੇ ਭਾਰਤੀਆਂ ਨੂੰ, ਪੰਜਾਬੀਆਂ ਨੂੰ ਡਿਪੋਰਟ ਵੀ ਕੀਤਾ ਜਾ ਰਿਹਾ ਤੇ ਬਹੁਤ ਸਾਰੇ ਲੋਕਾਂ ਨੂੰ ਅਮਰੀਕਾ ਡਿਟੇਨ ਵੀ ਕਰਕੇ ਰੱਖਦਾ ਆਪਣੇ ਡਿਟੈਂਸ਼ਨ ਸੈਂਟਰਸ ਦੇ ਵਿੱਚ। ਇਹਨਾਂ ਡਿਟੈਂਸ਼ਨ ਸੈਂਟਰਸ ਦੇ ਵਿੱਚ ਪੰਜਾਹ ਹਜ਼ਾਰ ਭਾਰਤੀ ਵੀ ਸ਼ਾਮਲ ਨੇ।
ਬਿਲਕੁਲ ਜੀ, ਇਹ ਖਬਰ ਬੜੀ ਹੈਰਾਨ ਕਰਨ ਵਾਲੀ ਵੀ ਹੈ ਔਰ ਫਿਕਰ ਵਾਲੀ ਵੀ ਹੈ। ਆਪਾਂ ਲੰਘੇ ਦਿਨਾਂ ਤੋਂ ਗੱਲ ਕਰਦੇ ਆ ਰਹੇ ਹਾਂ ਕਿ ਅਮਰੀਕਾ ਨੇ ਫਿਰ ਜਿਹੜਾ ਡਿਪੋਰਟ ਕਰਨ ਦਾ ਪਾਰੀ ਟੂ ਚਲਾਈ ਹੈ, ਮਤਲਬ ਸੈਕਿੰਡ ਹੈ ਵਾਰੀ ਆਈ, ਉਹਦੇ ਵਿੱਚ ਚੁਰੰਜਾ ਦੇ ਕਰੀਬ ਜਿਹੜੇ ਆਏ ਨੇ ਭਾਰਤੀ, ਉਹ 'ਚ ਉਹ ਸਾਰੇ ਦੇ ਸਾਰੇ ਹਰਿਆਣਾ ਦੇ ਨੇ, ਕਿਉਂਕਿ ਪੰਜਾਬ ਤੋਂ ਬਾਅਦ ਜੇ ਡੌਂਕੀ ਲਾ ਕੇ ਹੁਣ ਕੋਈ ਸਭ ਤੋਂ ਵੱਧ ਜਾ ਰਿਹਾ ਸੀ, ਉਹ ਹਰਿਆਣਾ ਜਾ ਰਿਹਾ ਸੀ, ਤੇ ਇਸ ਲਈ ਹੁਣ ਉਹ ਵਾਪਸੀ ਦੇ ਵਿੱਚ ਵੀ ਹਰਿਆਣਾ ਦੇ ਜਵਾਕਾਂ ਦੀ ਗਿਣਤੀ ਕਾਫੀ ਵੱਧ ਆ ਰਹੀ ਹੈ। ਸੋ ਆਪਾਂ ਉਸ ਹਵਾਲੇ ਨਾਲ ਵੀ ਗੱਲ ਕਰ ਰਹੇ ਸੀ ਕਿ ਉਹਨਾਂ ਨੂੰ ਵਤੀਰੇ ਦਾ ਸਵਾਲ ਵੀ ਹੈਗਾ, ਪਰ ਉਹਨਾਂ ਦੇ ਵਿੱਚੋਂ ਕੁਝ ਤੱਕ ਮੀਡੀਆ ਨੇ ਪਹੁੰਚ ਕੀਤੀ, ਚਾਰ ਪੰਜ ਤੱਕ ਇੱਕ ਦੋ ਅਖਬਾਰੀ ਅਦਾਰਿਆਂ ਨੇ ਵੱਡਿਆਂ ਨੇ ਪਹੁੰਚ ਕੀਤੀ, ਤੇ ਉਹਦੇ ਹਵਾਲੇ ਨਾਲ ਜਦੋਂ ਮੈਂ ਵਾਚਣ ਦੀ ਕੋਸ਼ਿਸ਼ ਕੀਤੀ ਤਾਂ ਬੜੇ ਹੈਰਾਨੀਜਨਕ ਤੱਥ ਸਾਹਮਣੇ ਆਏ। ਉਹ ਕਹਿੰਦੇ ਕਿ ਅਮਰੀਕਾ ਨੇ ਦੇਸ਼ ਭਰ ਦੇ ਵਿੱਚ ਵੱਖੋ ਵੱਖ ਥਾਵਾਂ ਦੇ ਉੱਤੇ ਡਿਟੈਂਸ਼ਨ ਸੈਂਟਰ ਖੋਲ੍ਹੇ ਨੇ, ਤੇ ਉਹਨਾਂ 'ਚ ਉਹਨਾਂ ਬੱਚਿਆਂ ਨੂੰ ਜਾਂ ਉਹਨਾਂ ਲੋਕਾਂ ਨੂੰ ਜਾਂ ਉਹਨਾਂ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਗਏ ਨੇ ਜਾਂ ਜਿਨ੍ਹਾਂ ਕੋਲ ਦਸਤਾਵੇਜ਼ ਪੂਰੇ ਨਹੀਂ ਹੈਗੇ ਜਾਂ ਕਿਸੇ ਵੀ ਤਰੀਕਾ ਕਰ ਤੇ ਸ਼ੰਕਾ ਸ਼ੁਬਾ ਹੋ ਜਾਵੇ, ਉਹ ਕਹਿੰਦੇ ਕਿ ਟਰੱਕ ਚਲਾਉਂਦਿਆਂ ਨੂੰ, ਟੈਕਸੀ ਚਲਾਉਂਦਿਆਂ ਨੂੰ, ਹੈਂ, ਰੈਸਟੋਰੈਂਟ ਸਟੋਰ 'ਚ ਕੰਮ ਕਰਦਿਆਂ ਨੂੰ, ਇੱਥੋਂ ਤੱਕ ਕਿ ਪੈਦਲ ਤੁਰੇ ਜਾਂਦਿਆਂ ਨੂੰ ਵੀ ਰੋਕ ਕੇ ਕਹਿੰਦੇ ਚੈੱਕ ਕਰਕੇ ਡਿਟੈਂਸ਼ਨ ਸੈਂਟਰ 'ਚ ਸਿੱਟਿਆ ਜਾ ਰਿਹਾ। ਹੁਣ ਉਹਨਾਂ ਜਿਹੜਾ ਪੰਜਾਂ ਤੱਕ ਮੀਡੀਆ ਨੇ ਪਹੁੰਚ ਕੀਤੀ ਜਿਹੜੇ ਵਾਪਸ ਆਏ ਨੇ ਅਮਰੀਕਾ ਤੋਂ, ਉਹਨਾਂ ਦਾ ਦੱਸਣਾ ਹੈ, ਉਹਨਾਂ ਦੇ ਅੰਦਾਜ਼ੇ ਅਨੁਸਾਰ ਕਹਿੰਦੇ ਕਿ ਹਜ਼ਾਰਾਂ ਲੋਕ ਇਹਨਾਂ ਡਿਟੈਂਸ਼ਨ ਸੈਂਟਰਾਂ 'ਚ ਬੰਦ ਨੇ, ਜਿਨ੍ਹਾਂ 'ਚ ਭਾਰਤੀ ਵੀ ਨੇ, ਪੰਜਾਬੀ ਵੀ ਨੇ, ਹਰਿਆਣਵੀ ਵੀ ਨੇ ਤੇ ਬਾਹਰਲੇ ਮੁਲਕਾਂ ਦੇ ਹੋਰਨਾਂ ਮੁਲਕਾਂ ਦੇ ਵੀ ਨੇ।
ਜਿਨ੍ਹਾਂ 'ਚ ਵੱਡੀ ਗਿਣਤੀ ਭਾਰਤੀਆਂ ਦੀ ਦੱਸੀ ਜਾ ਰਹੀ ਹੈ, ਜਿਨ੍ਹਾਂ 'ਚ ਪੰਜਾਬੀ ਹਰਿਆਣਵੀ ਨੇ, ਔਰ ਭਾਰਤੀਆਂ ਦੀ ਗਿਣਤੀ ਕਹਿੰਦੇ ਪੰਜਾਹ ਹਜ਼ਾਰ ਤੋਂ ਲੈ ਕੇ ਪਚਵੰਜਾ ਹਜ਼ਾਰ ਤੱਕ ਖਾਸਾ ਪ੍ਰਗਟਾਇਆ ਇਹਨਾਂ ਚਾਰਾਂ ਪੰਜਾਂ ਦੇ ਅੰਕੜਿਆਂ ਦੇ ਹਿਸਾਬ ਨਾਲ ਜੇ ਸੋਚੀਏ। ਤੇ ਉਹ ਤੋਂ ਵੀ ਅਗਲਾ ਉਹ ਕਹਿੰਦੇ ਕਿ ਕਾਰੋਬਾਰੀ ਤੌਰ ਦੇ ਉੱਤੇ ਪੰਜਾਬੀ ਹਰਿਆਣਵੀ ਉੱਥੇ ਜਾ ਕੇ ਸਭ ਤੋਂ ਵੱਧ ਟਰੱਕ ਚਲਾਉਣ ਨੂੰ ਪਹਿਲ ਦਿੰਦੇ ਸੀ, ਤੇ ਕਹਿੰਦੇ ਅੱਜ ਦੀ ਤਰੀਕ 'ਚ ਅਮਰੀਕਾ 'ਚ ਪੰਜਾਬੀਆਂ ਦਾ ਜਾਂ ਭਾਰਤੀਆਂ ਦਾ ਟਰੱਕ ਦਾ ਕਾਰੋਬਾਰ ਨੱਬੇ ਫੀਸਦੀ ਠੱਪ ਹੋ ਗਿਆ। ਉਹ ਕਹਿੰਦੇ ਉੱਥੇ ਐਡਾ ਮਾੜਾ ਅਸਰ ਪਿਆ, ਕਿਉਂਕਿ ਜਿਹੜਾ ਵਿਅਕਤੀ ਨੇ ਇੱਕ ਜਾਂ ਦੋ ਟਰੱਕ ਲਏ ਨੇ, ਉਹ ਡਰਦਾ ਇਸ ਲਈ ਨਿਕਲਦਾ ਕਿਉਂਕਿ ਜਿਵੇਂ ਦੋ ਐਕਸੀਡੈਂਟ ਦੇ ਹਵਾਲੇ ਨਾਲ ਆਪਾਂ ਗੱਲ ਕੀਤੀ ਕਿ ਉਹ ਦੋ ਪੰਜਾਬੀਆਂ ਦੇ ਵੱਲੋਂ ਜਿਹੜੇ ਐਕਸੀਡੈਂਟ ਹੋਏ ਤੇ ਉਹ 'ਚ ਛੇ ਲੋਕਾਂ ਦੀ ਜਾਨ ਗਈ ਹੈ, ਤੇ ਉਹਨਾਂ ਦੋਵਾਂ ਦਾ ਇਹ ਪਹਿਲੂ ਉੱਭਰਿਆ ਜੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਆਈ ਸੀ ਜੀ, ਵਾਜਬ ਤਰੀਕਾ ਨਹੀਂ ਸੀ ਜੀ। ਹੁਣ ਉਹ ਤੋਂ ਬਾਅਦ ਕਹਿੰਦੇ ਜਿਹੜਾ ਵਾਜਬ ਵੀ ਆ ਉਹਨੂੰ ਵੀ ਡਰ ਲੱਗਣ ਲੱਗ ਪਿਆ, ਤੇ ਜਿਹੜੇ ਗੈਰ ਵਾਜਬ ਤਰੀਕੇ ਨਾਲ ਗਏ ਨੇ ਕਹਿੰਦੇ ਉਹਨਾਂ ਨੇ ਆਪਣੇ ਟਰੱਕ ਵੀ ਖੜਾਤੇ, ਉਹਦੇ ਬਾਵਜੂਦ ਟਰੱਕਾਂ ਦੇ ਉੱਤੇ ਵੀ ਖਤਰਾ ਖੜਾ ਕਿ ਉਹ ਵੀ ਵੇਚਣੇ ਪੈ ਰਹੇ ਨੇ, ਘਰਾਂ ਤੱਕ ਵੀ ਖਤਰਾ ਖੜਾ, ਉਹ ਵੀ ਵੇਚਣੇ ਪੈ ਰਹੇ ਨੇ, ਤੇ ਘਰਾਂ ਚੋਂ ਵੀ ਚੱਕੇ ਜਾ ਰਹੇ ਨੇ। ਸੋ ਕਹਿੰਦੇ ਪੰਜਾਹ ਹਜ਼ਾਰ ਤੋਂ ਵੱਧ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਭਾਰਤੀ ਕੈਦ ਨੇ ਤੇ ਜਿਨ੍ਹਾਂ ਨੂੰ ਪੜਾਅ ਦਰ ਪੜਾਅ ਡਿਪੋਰਟ ਕੀਤਾ ਜਾ ਸਕਦਾ। ਪਰ ਅਫਸੋਸ ਭਾਰਤ ਸਰਕਾਰ ਇਸ ਨੂੰ ਤਰੀਕਾਕਾਰ ਕੋਈ ਸਹੀ ਕੱਢ ਕੇ ਹੱਲ ਕੱਢਣ ਦੇ ਲਈ ਕੋਈ ਚਾਰਜੋਈ ਕਰਦੀ ਹੈ ਤੇ ਵੀ ਨਜ਼ਰ ਨਹੀਂ ਆਉਂਦੀ। ਵਾਸੂ ਜੀ।
ਦੀਪਕ ਜੀ, ਇਹਨਾਂ ਸਾਰੀਆਂ ਖਬਰਾਂ ਲਈ, ਇਹ ਸਾਰੀ ਸੂਚਨਾ ਲਈ, ਐਨਾਲਿਸਿਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਫਿਰ ਗੱਲਬਾਤ ਹੋਏਗੀ ਜੀ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਜੀ।